ਅਸੀਂ ਜੈਤੋ ਦੇ ਵਿੱਚ ਇੱਕ ਫਰਾਡ ਕੰਪਨੀ, ਜਿਹੜੀ ਨੀਲ ਕਮਲ ਕੰਪਨੀ ਹੈ, ਉਹਨੇ ਆਪਦਾ ਇੱਕ ਦਫ਼ਤਰ ਖੋਲ੍ਹਿਆ ਹੋਇਆ ਸੀ। ਇਹ ਗਰੀਬ ਲੋਕ ਆ, ਅਨਪੜ੍ਹ ਲੋਕ ਆ, ਇਹਨਾਂ ਨੂੰ ਨਹੀਂ ਪਤਾ ਸੀ। ਇਹਨਾਂ ਨੂੰ ਇੱਕ ਝਾਂਸੇ ਦੇ ਵਿੱਚ ਲੈ ਲਿਆ ਕਿ ਤੁਸੀਂ ਪੱਚੀ ਸੌ ਪੰਜਾਹ ਰੁਪਏ ਦੀ ਪਹਿਲਾਂ ਰਸੀਦ ਕਟਾ ਲਓ, ਉਸ ਤੋਂ ਬਾਅਦ ਸਾਡੇ ਦਫ਼ਤਰ ਵਿੱਚ ਪਹੁੰਚ ਜਾਓ। ਚੁਬਾਰੇ ਦੇ ਉੱਪਰ ਉਹਨਾਂ ਨੇ ਆ ਕੇ ਆਪਦਾ ਦਫ਼ਤਰ ਖੋਲ੍ਹਿਆ, ਫਲੈਕਸੀ ਬੋਰਡ ਲਾਇਆ, ਪਰ ਰਾਤੇ ਰਾਤ ਹੀ ਉਹ ਕੰਪਨੀ ਵੀ ਭੱਜ ਗਈ ਤੇ ਬੋਰਡ ਵੀ ਪੱਟ ਕੇ ਲੈ ਗਈ।
ਸਾਡੇ ਕਹਿੰਦੇ ਸਾਨੂੰ ਪਚਵੰਜਾ ਹਜ਼ਾਰ ਦੇਵਾਂਗੇ ਜੀ, ਤੇ ਵੀ ਤੁਸੀਂ ਪਹਿਲਾਂ ਪੱਚੀ ਸੌ ਰੁਪਏ ਭਰੋ ਸਾਨੂੰ।
ਆਂਦੇ ਜੀ ਜੈਤੋ ਸਾਡੀ ਬ੍ਰਾਂਚ ਆ, ਕਹਿੰਦੇ ਜੀ ਅਸੀਂ ਹਾਏ ਅਸੀਂ ਰਾਤ ਆਂਦੇ ਤੇ ਵੀ ਪੈਸੇ ਸਾਡੇ ਵੀ ਤੀਜੇ ਦਿਨ ਪੈਸੇ ਦੇ ਦਾਂਗੇ ਅਸੀਂ। ਸਾਰੇ ਸਾਡੇ ਪ੍ਰੂਫ ਲੈ ਗਏ। ਪ੍ਰੂਫਾਂ ਤੋਂ ਬਾਅਦ ਸਾਨੂੰ ਕਹਿੰਦੇ ਵੀ ਤੁਸੀਂ ਪੱਚੀ ਪੱਚੀ ਸੌ ਰੁਪਈਆ ਦੇ ਦਿਓ।
ਕਹਿੰਦੇ ਮਾਤਾ ਤੁਹਾਡੇ ਬੁੱਧਵਾਰ ਤੇ ਵੀਰਵਾਰ ਆ ਜਾਣਗੇ ਤੇ ਸਾਨੂੰ ਫੋਨ ਨਾ ਲਾਇਓ। ਤੇ ਆ ਵੀ ਉਹਨਾਂ ਨੇ ਮੋਹਰਾਂ ਮਾਰਾਂ ਲਾਈਆਂ, ਆ ਵੀ ਉਹਨਾਂ ਨੇ ਉਹ ਦਿੱਤੇ ਆ ਰਸੀਦਾਂ।
ਤੁਹਾਨੂੰ ਇੱਕ ਲਾਲਚ ਦੇ ਵਿੱਚ ਲੈ ਲਿਆ ਉਹਨਾਂ ਨੇ।
ਹਾਂਜੀ ਹਾਂਜੀ, ਅਸੀਂ ਕਿਹਾ ਵੀ ਚਲੋ ਕੋਈ ਨਹੀਂ, ਕਿਸੇ ਦਾ ਭੈਣ ਭਰਾ ਦਾ ਲੈਣਾ ਦੇਣਾ ਲਊ।
ਉਹ ਮੋਟਰਸਾਈਕਲ ਦੀ ਫੋਟੋ ਖਿੱਚੀ, ਮੇਰੇ ਬਾਹਰ 'ਚ ਖੜੇ, ਮੇਰੇ ਘਰੇ ਗਰੁੱਪ ਬਣਿਆ।
ਅੱਛਾ, ਤੁਸੀਂ ਫੋਟੋ ਮੋਟਰਸਾਈਕਲ ਦੀ ਖਿੱਚ ਲਈ ਸੀ?
ਹਾਂਜੀ, ਆਹ
ਕੀ ਕੀ ਲੱਗਦਾ ਸੀ, ਫੋਟੋ ਕਿਉਂ ਖਿੱਚ ਲਈ ਤੁਸੀਂ?
ਉਹ ਮੁੰਡੇ ਸਾਡੇ ਤਿੱਖੇ ਚਲਾਕ ਆ, ਉਹ ਕਹਿੰਦੇ ਵੀ ਇਹ ਜਿਹੜੇ ਪਹਿਲਾਂ ਪੈਸੇ ਭਰਾਉਂਦੇ ਆ, ਹਾਂਜੀ, ਉਹ ਮੁੰਡਾ ਸਾਡਾ ਤਾਂ ਇੱਕ ਮੰਨਦਾ ਨਹੀਂ ਸੀ, ਇੱਥੇ ਆ ਕੇ ਵੀ ਨਹੀਂ ਮੰਨਦਾ ਸੀ।
ਇਹ ਫਰਾਡ ਹੋ ਸਕਦਾ।
ਤੇ ਕਿੰਨੀ ਮਜਬੂਰੀ, ਜਿਹਦੇ ਘਰੇ ਰੋਟੀ ਨਹੀਂ ਪੱਕਦੀ ਗੀ। ਹੁਣ ਇਹਨਾਂ ਨੇ ਤਾਂ ਕਰ ਵਿਖਾਈ, ਹੁਣ ਅਸੀਂ ਕਿੱਧਰ ਜਾਣ? ਜਿਹੜੇ ਇੰਨੇ ਵਿਚਾਰੇ ਗਰੀਬ ਬੰਦੇ ਆ, ਉਹ ਕਿੱਧਰ ਜਾਣ ਹੁਣ ਲੋਕ?
ਅਸੀਂ ਨੌ ਸੱਸ ਨੇ ਪੰਜ ਹਜ਼ਾਰ ਰੁਪਏ ਭਰਿਆ। ਦਿਲਪ੍ਰੀਤ ਨਾਂ ਦੀ ਕੁੜੀ ਆ, ਜਿਹਨੇ ਸਾਡੇ ਕੋਲੇ ਉਹਨੇ ਲਿਆ- ਫੋਨ ਲਾਇਆ, ਮੇਰੀ ਨੂੰਹ ਨੂੰ ਫੋਨ ਲਾਇਆ। ਮੈਂ ਆਂਦੀ ਆ ਕਿ ਵੀ ਤੁਸੀਂ ਸਾਢੇ ਪੱਚੀ ਪੱਚੀ ਸੌ ਭਰ ਜਿਓ ਤੇ ਤੁਹਾਨੂੰ ਪਚਵੰਜਾ ਹਜ਼ਾਰ ਤੁਹਾਡੇ ਖਾਤੇ 'ਚ ਆਊਗਾ।
ਘਰੇ ਹੀ ਸਾਡੇ ਗਏ ਸੀ, ਅਸੀਂ ਨਹੀਂ ਵੀ ਕੋਈ ਇੱਥੇ ਆਏ ਸੀਗੇ ਚਾਹੀ, ਅਸੀਂ ਪਹਿਲਾਂ ਸੁਣਿਆ ਸੀ, ਸਾਡੇ ਘਰੇ ਹੀ ਗਏ ਸੀਗੇ। ਕਹਿੰਦੇ ਵੀ ਨਵੀਂ ਕੰਪਨੀ ਆਈ ਹੈਗੀ ਹੈਗੀ ਇਹ ਤੇ ਪਚਵੰਜਾ ਹਜ਼ਾਰ ਦਾ ਲੋਨ ਕਰਦੇ ਆ।
ਇੱਕ ਦਿਨ 'ਚ ਹੀ ਐਂ ਕਰ ਗਏ ਕੰਮ ਜੀ ਉਹ।
ਇੱਕ ਤੁਹਾਡੀ ਦੁਕਾਨ ਦੇ ਵਿੱਚ ਕੋਈ ਮਰਡਰ ਕਰ ਜਾਂਦੇ ਕਿਸੇ ਬੰਦੇ ਦਾ, ਮਰਡਰ ਹੋ ਜਾਂਦਾ ਜਾਂ ਕੋਈ ਗਲਤ ਹੋਰ ਕੰਮ ਹੋ ਜਾਂਦਾ, ਰੇਪ ਹੋ ਜਾਂਦਾ ਕਿਸੇ ਕੁੜੀ ਦਾ, ਫਿਰ ਉਹਦਾ ਜ਼ਿੰਮੇਵਾਰ ਕੌਣ ਸੀ?
ਹਾਂਜੀ ਸਰ, ਇਹ ਵਾਲਾ ਹੀ ਹੈ ਜੀ। ਹਾਂਜੀ, ਇਸੇ ਨੇ ਪੈਸੇ ਫੜੇ ਆ ਜੀ ਸਾਥੋਂ।
ਜਦੋਂ ਤੁਸੀਂ ਪੈਸੇ ਭਰਨ ਆਏ ਆ, ਇਹ ਉਸ ਵੇਲੇ ਦੀਆਂ ਤਸਵੀਰਾਂ ਇਹ?
ਹਾਂਜੀ ਹਾਂਜੀ, ਉਸੇ ਵੇਲੇ ਦੀਆਂ ਜੀ।
ਤੁਸੀਂ ਉੱਪਰ ਚੜ੍ਹ ਗਏ, ਇਹ ਬੁੜੀਆਂ ਕੋਲ ਥੱਲੇ ਖੜਾ ਡੀਲ ਕਰ ਰਿਹਾ ਸੀ?
ਹਾਂਜੀ ਹਾਂਜੀ।
ਤੁਹਾਨੂੰ ਇਕੱਠੇ ਨਹੀਂ ਹੋਣ ਦਿੰਦਾ ਸੀ?
ਨਹੀਂ ਜੀ, ਸਾਨੂੰ ਇਕੱਠੇ ਨਹੀਂ ਹੁੰਦੇ, ਸਾਨੂੰ ਤਾਂ ਉੱਪਰ ਬੋਲਣ ਵੀ ਨਹੀਂ ਤੇ ਕਹਿੰਦੇ ਬੋਲਣਾ ਨਹੀਂ ਜੀ, ਆਵਾਜ਼ ਨਹੀਂ ਜਾਣੀ ਚਾਹੀਦੀ ਨੀਚੇ, ਨੀਚੇ ਹਸਪੀਟਲ ਆ ਜਾਂਦੇ ਕਿ ਸਾਨੂੰ ਵੀ ਡਾਕਟਰ ਲੜਦੇ ਹੈਗੇ ਕਿ।
ਅੱਜ ਅਸੀਂ ਜੈਤੋ ਦੇ ਵਿੱਚ ਇੱਕ ਫਰਾਡ ਕੰਪਨੀ, ਜਿਹੜੀ ਨੀਲ ਕਮਲ ਕੰਪਨੀ ਹੈ, ਉਹਨੇ ਆਪਦਾ ਇੱਕ ਦਫ਼ਤਰ ਖੋਲ੍ਹਿਆ ਹੋਇਆ ਸੀ। ਪਿੰਡਾਂ ਦੇ ਵਿੱਚ ਜਿਹੜੇ ਦਿਹਾਤੀ ਲੋਕ ਆ ਵਿਚਾਰੇ ਸਾਡੇ ਅਨਪੜ੍ਹ ਹੁੰਦੇ ਆ, ਦੁਖੀ ਹੁੰਦੇ ਆ ਕਿ ਅਸੀਂ ਇੱਕ ਲੋਨ ਲੈ ਲਈਏ, ਸਾਡਾ ਸ਼ਾਇਦ ਵਧੀਆ ਗੁਜ਼ਾਰਾ ਹੋ ਜਾਊ। ਇਹ ਕੰਪਨੀ ਫਰਾਡ ਸੀ। ਕੰਪਨੀ ਨੇ ਆਪਦੇ ਪਿੰਡਾਂ ਦੇ ਵਿੱਚ ਏਜੰਟ ਭੇਜੇ, ਗਰੀਬ ਲੋਕਾਂ ਨੂੰ ਕਿਹਾ, ਜਿਹੜੇ ਮੇਰੇ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਜਾ ਕੇ ਘਰਾਂ ਦੇ ਵਿੱਚ ਕਿਹਾ ਕਿ ਤੁਸੀਂ ਜੇਕਰ ਲੋਨ ਲੈਣਾ ਚਾਹੁੰਦੇ ਹੋ ਤੇ ਪਹਿਲਾਂ ਐਡਵਾਂਸ ਤੁਹਾਨੂੰ ਪੱਚੀ ਸੌ ਪੰਜਾਹ ਰੁਪਏ ਭਰਨੇ ਪੈਣਗੇ। ਇਹ ਗਰੀਬ ਲੋਕ ਆ, ਅਨਪੜ੍ਹ ਲੋਕ ਆ, ਇਹਨਾਂ ਨੂੰ ਨਹੀਂ ਪਤਾ ਸੀ। ਇਹਨਾਂ ਨੂੰ ਇੱਕ ਝਾਂਸੇ ਦੇ ਵਿੱਚ ਲੈ ਲਿਆ ਕਿ ਤੁਸੀਂ ਪੱਚੀ ਸੌ ਪੰਜਾਹ ਰੁਪਏ ਦੀ ਪਹਿਲਾਂ ਰਸੀਦ ਕਟਾ ਲਓ, ਉਸ ਤੋਂ ਬਾਅਦ ਸਾਡੇ ਦਫ਼ਤਰ ਵਿੱਚ ਪਹੁੰਚ ਜਾਓ। ਦਫ਼ਤਰ ਕਿੱਥੇ ਸੀ ਉਹਨਾਂ ਦਾ? ਜੈਤੋ ਦੇ ਬੱਸ ਅੱਡੇ ਦੇ ਕੋਲੇ ਜਿਹੜੀ ਕੁੜੀਆਂ ਵਾਲਾ ਸਕੂਲ ਆ, ਕੰਨਿਆ ਕੁਮਾਰੀ ਸਕੂਲ ਹੈ, ਉਹਦੇ ਬਿਲਕੁਲ ਇੱਕ ਚੁਬਾਰਾ ਬਣਿਆ ਹੋਇਆ ਉੱਪਰ। ਚੁਬਾਰੇ ਦੇ ਉੱਪਰ ਉਹਨਾਂ ਨੇ ਆ ਕੇ ਆਪਦਾ ਦਫ਼ਤਰ ਖੋਲ੍ਹਿਆ, ਫਲੈਕਸੀ ਬੋਰਡ ਲਾਇਆ, ਪਰ ਰਾਤੇ ਰਾਤ ਹੀ ਉਹ ਕੰਪਨੀ ਵੀ ਭੱਜ ਗਈ ਤੇ ਬੋਰਡ ਵੀ ਪੱਟ ਕੇ ਲੈ ਗਈ। ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ। ਉਹਨਾਂ ਦਾ ਹੁਣ ਇਸ ਵਕਤ ਕੋਈ ਬੋਰਡ ਨਹੀਂਗਾ। ਇੱਥੇ ਲੋਕ ਖੜੇ ਨੇ ਆਹ ਰਸੀਦਾਂ ਲਈ ਆਪਦੇ ਹੱਥਾਂ 'ਚ। ਇਹਨਾਂ ਦੀਆਂ ਰਸੀਦਾਂ ਦੇ ਉੱਤੇ ਲਿਖਿਆ ਪੱਚੀ ਸੌ ਪੰਜਾਹ ਰੁਪਏ। ਇੱਧਰ ਵੀ ਮਾਤਾ, ਇਹਦੇ ਪੱਚੀ ਸੌ ਪੰਜਾਹ ਰੁਪਏ, ਇਧਰਲੇ ਪਾਸੇ ਦਿਖਾ ਦਿਓ, ਇਹਨਾਂ ਦੇ ਪੱਚੀ ਸੌ ਪੰਜਾਹ ਰੁਪਏ, ਇੱਕ ਮਿੰਟ, ਤੇ ਇਹਨਾਂ ਦੇ ਮੋਬਾਈਲ ਦੇ ਵਿੱਚ ਆ ਹਨਾ ਪੱਚੀ ਸੌ ਪੰਜਾਹ ਰੁਪਏ। ਇਹ ਲੋਕ ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਏ ਹੋਏ ਆ, ਇੱਕ ਪਿੰਡ ਦੇ ਨਹੀਂ, ਕੋਈ ਗੋਨੇਆਣੇ ਤੋਂ ਆਇਆ, ਕੋਈ ਚੰਦ ਭਾਣ ਤੋਂ, ਕੋਈ ਸੇਵੇ ਵਾਲੇ ਤੋਂ, ਕੋਈ ਮੱਤੇ ਤੋਂ ਆਇਆ, ਅਲੱਗ-ਅਲੱਗ ਪਿੰਡਾਂ ਤੋਂ ਆਏ ਆ। ਜਾਣਕਾਰੀ ਕਿਹੜਾ ਪਿੰਡ ਆ ਮਾਤਾ ਜੀ ਤੁਹਾਡਾ?
ਖੁਰਦ ਗੋਨੇਆਣਾ ਜੀ।
ਗੋਨੇਆਣਾ ਖੁਰਦ। ਇਹ ਕੀ ਕਹਿੰਦੇ ਤੁਹਾਡੇ ਘਰਾਂ ਦੇ ਵਿੱਚ ਜਾ ਕੇ ਜਦੋਂ ਗਏ ਆ ਤੁਹਾਡੇ ਵਿੱਚ?
ਹਾਂਜੀ। ਸਾਡੇ ਕਹਿੰਦੇ ਸਾਨੂੰ ਪਚਵੰਜਾ ਹਜ਼ਾਰ ਦੇਵਾਂਗੇ ਜੀ, ਤੇ ਵੀ ਤੁਸੀਂ ਪਹਿਲਾਂ ਪੱਚੀ ਸੌ ਰੁਪਏ ਭਰੋ ਸਾਨੂੰ, ਐਡਵਾਂਸ ਸਾਨੂੰ ਭਰੋ, ਵੀ ਤੁਹਾਨੂੰ ਤੁਹਾਡਾ ਪਚਵੰਜਾ ਦਾ ਪਚਵੰਜਾ ਆਊਗਾ।
ਹੂੰ ਹੂੰ
ਅਸੀਂ ਭਾ ਮਗਰ ਲੱਗ ਗਏ ਵੀ ਚੱਲ ਸਾਨੂੰ ਪਚਵੰਜਾ ਹਜ਼ਾਰ ਪੂਰੇ ਦਾ ਪੂਰਾ ਆਊ, ਆਪਾਂ ਕੋਈ ਦੇਣਾ ਲੈਣਾ ਦੇਵਾਂਗੇ ਕਿਸੇ ਦਾ। ਤੇ ਉਹ ਹੁਣ ਸਾਡੇ ਤੋਂ ਭਰਾ ਕੇ ਤੇ ਸਾਨੂੰ ਕੱਲ ਕਹਿੰਦੇ ਵੀ ਬੁੱਧਵਾਰ ਨੂੰ ਸਾਨੂੰ ਫੋਨ ਨਾ ਲਾਇਓ, ਵੀਰਵਾਰ ਨੂੰ ਫੋਨ ਦਸ ਵਜੇ ਤੁਹਾਨੂੰ ਪੈਸੇ ਆ ਜਾਣਗੇ।
ਹੂੰ ਤੁਹਾਡਾ ਸਾਰਾ ਜਿਹੜਾ ਡਾਕੂਮੈਂਟ ਲੈ ਕੇ, ਆਧਾਰ ਕਾਰਡ, ਕਾਪੀ ਖੱਤ ਸਾਰਾ ਕੁਝ ਲੈ ਕੇ ਨਾਲ।
ਹਾਂ ਹਾਂ ਹਾਂਜੀ ਹਾਂ, ਸਾਰਾ ਕੁਛ, ਸਾਰੇ ਪ੍ਰੂਫ ਸਾਡੇ ਇਹਨਾਂ ਦੇ ਕੋਲੇ ਹੈ।
ਹੂੰ ਉਹਨਾਂ ਨੇ ਕੀ ਕਿਹਾ ਤੁਹਾਨੂੰ, ਸਾਡਾ ਦਫ਼ਤਰ ਕਿੱਥੇ ਆ?
ਕੀ ਕੀ ਸੀ ਦਫ਼ਤਰ ਹੈ?
ਰਾਤਾਂ ਚ।
ਨਹੀਂ ਨਹੀਂ, ਤੁਹਾਨੂੰ ਉਹਨੇ ਦਫ਼ਤਰ ਦੱਸਿਆ ਹੋਣਾ ਸਾਡਾ ਕਿੱਥੇ ਆ, ਰਾਸਤਾ ਨਹੀਂ ਦੱਸਿਆ।
ਹਾਂ, ਰਾਤਾਂ ਚ ਦੱਸਿਆ ਸੀ ਜੀ ਸਾਨੂੰ। ਹਾਂ ਜੀ, ਦਾ ਜੈਤੋ ਕਹਿੰਦੇ ਸੀ ਜੀ ਖੋਲਿਆ ਜੀ ਇੱਥੇ ਜੀ ਬ੍ਰਾਂਚ ਹੈ ਜੀ ਕਹਿੰਦੇ।
ਤੇ ਫਿਰ ਤੁਸੀਂ ਜੈਤੋ ਕਿਵੇਂ ਆ ਗਏ ਅੱਜ ਇੱਥੇ? ਕਿ ਹੁਣ ਤੁਸੀਂ ਉਹ ਬੰਦੇ ਨੂੰ ਸਿਆਣ ਲਓਗੇ ਵੀ ਬੰਦਾ ਸੇਮ ਉਹੀ ਦੱਸਣਾ, ਗਲਤ ਨਹੀਂ ਦੱਸਣਾ ਵੀ ਉਹੀ ਆ।
ਹਾਂਜੀ ਸਰ। ਨਹੀਂ ਨਹੀਂ ਜੀ, ਹਾਂਜੀ ਹਾਂਜੀ।
ਤੁਹਾਨੂੰ ਕੈਮਰਾ ਦਿਖਾਉਣੇ ਤਸਵੀਰਾਂ ਆਪਾਂ ਕੈਮਰੇ ਦੀਆਂ।
ਠੀਕ ਹੈ ਜੀ। ਹਾਂਜੀ ਸਰ, ਇਹ ਵਾਲਾ ਹੀ ਹੈ ਜੀ।
ਇਹ ਆ ਗਿਆ,
ਹਾਂਜੀ, ਇਹੀ ਹੈ। ਸਾਡੇ ਫੋਨ 'ਚ ਵੀਡੀਓ ਵੀ ਹੈਗੀ ਹੈ ਜੀ ਇਹਨਾਂ ਦੀ।
ਹੈਗੀ ਆ।
ਹਾਂਜੀ ਹਾਂਜੀ।
ਕੀ ਨਾਂ ਕੀ ਇਹਦਾ?
ਇਹਦਾ ਨਾਂ ਹੈਗਾ ਸੁਖਜੀਤ ਜੀ।
ਸੁਖਜੀਤ।
ਹਾਂਜੀ, ਸੁਖਜੀਤ ਕਿਹਾ ਇਹਨਾਂ ਨੇ ਤੇ ਬੀ ਐਮ ਦੀ, ਸੀ ਐਮ ਦੀ ਪੋਸਟ ਤੇ ਕਿਹਾ ਸੀ ਜੀ ਸਾਨੂੰ ਇਹਨੇ।
ਇਹਨੇ ਕਿਹਾ ਸੀ ਇਹ ਪੈਸੇ ਜਿੱਧਰ ਭਰਨਾ ਹੈ ਤੁਸੀਂ ਇਸੇ ਕੋਲ ਹੀ ਭਰੇ ਆ?
ਹਾਂਜੀ ਹਾਂਜੀ, ਇਸੇ ਨੇ ਪੈਸੇ ਫੜੇ ਆ ਜੀ ਸਾਥੋਂ।
ਸੋ ਤੋਂ ਫੜਿਆ ਜੀ
ਹਾਂਜੀ ਹਾਂਜੀ ਹਾਂਜੀ। ਪੈਂਤੀ ਹਜ਼ਾਰ ਸੱਤ ਸੌ ਰੁਪਏ ਦਿੱਤਾ ਜੀ ਅਸੀਂ ਇਹਨੂੰ।
ਇਸ ਬੰਦੇ ਨੂੰ।
ਹਾਂਜੀ ਹਾਂਜੀ, ਚੌਦਾਂ ਮੈਂਬਰ ਸੀਗੇ ਜੀ ਅਸੀਂ।
ਜੀ ਜੀ। ਹੋਰ ਵੀ ਦਿਖਾਉਂਦੇ ਤੁਹਾਨੂੰ ਤਸਵੀਰਾਂ ਕਿ ਇਹ ਤੁਹਾਡੇ ਵਿੱਚੋਂ ਕੋਈ ਬੁੜੀ ਆਈ ਹੋਵੇ ਪੈਸੇ ਭਰਨ, ਜਿਵੇਂ ਉਹ ਬੁੜੀਆਂ ਆ ਰਹੀਆਂ ਹਨਾ, ਇਹ ਇਸੇ ਕੰਮ ਵਾਲੀਆਂ ਹੀ ਆ, ਇਹ ਲਾਉਣ ਵਾਲੀਆਂ ਹੀ ਆ ਜਿਹੜੀਆਂ ਆ ਰਹੀਆਂ।
ਹਾਂਜੀ ਹਾਂਜੀ, ਇਹ ਸਾਰਾ ਗਰੁੱਪ ਹੀ ਸੀਗੇ, ਨੀਚੇ ਖੜੇ ਸੀਗੇ, ਅਸੀਂ ਉੱਪਰ ਜਾ ਵੜੇ ਸੀਗੇ ਜੀ। ਇਹ ਬਾਅਦ ਚ ਦੂਸਰੇ ਮੈਂਬਰਾਂ ਨੂੰ ਲੈਣ ਆਏ ਸੀਗੇ ਨੀਚੇ ਤੋਂ।
ਜਦੋਂ ਤੁਸੀਂ ਪੈਸੇ ਭਰਨ ਆਏ ਆ, ਇਹ ਉਸ ਵੇਲੇ ਦੀਆਂ ਤਸਵੀਰਾਂ ਇਹ?
ਹਾਂਜੀ ਹਾਂਜੀ, ਉਸੇ ਵੇਲੇ ਦੀਆਂ ਜੀ।
ਤੁਸੀਂ ਉੱਪਰ ਚੜ੍ਹ ਗਏ, ਇਹ ਬੁੜੀਆਂ ਕੋਲ ਥੱਲੇ ਖੜ੍ਹ ਡੀਲ ਕਰ ਰਿਹਾ ਸੀ।
ਹਾਂਜੀ ਹਾਂਜੀ, ਨੀਚੇ ਖੜੇ ਸੀ ਜੀ ਇਹ।
ਹੂੰ ਹੂੰ ਜੀ।
ਹਾਂ।
ਤੁਹਾਨੂੰ ਇਕੱਠੇ ਨਹੀਂ ਹੋਣ ਦਿੰਦਾ ਸੀ?
ਨਹੀਂ ਜੀ, ਸਾਨੂੰ ਇਕੱਠੇ ਨਹੀਂ ਹੁੰਦੇ, ਸਾਨੂੰ ਤਾਂ ਉੱਪਰ ਬੋਲਣ ਵੀ ਨਹੀਂ ਤੇ ਕਹਿੰਦੇ ਬੋਲਣਾ ਨਹੀਂ ਜੀ, ਆਵਾਜ਼ ਨਹੀਂ ਜਾਣੀ ਚਾਹੀਦੀ ਨੀਚੇ, ਨੀਚੇ ਹਸਪੀਟਲ ਆ ਜੀ ਜਾਂਦੇ ਕਿ ਸਾਨੂੰ ਵੀ ਡਾਕਟਰ ਲੜਦੇ ਹੈਗੇ ਕਿ।
ਹੂੰ ਕਹਿੰਦੇ ਸੀ।
ਹਾਂਜੀ, ਇਹ ਚੀਜ਼ ਕਿਹਾ ਸੀ। ਜਵਾਕ ਬੱਚਿਆਂ ਨੂੰ ਵੀ ਨਹੀਂ ਸ਼ੋਰ ਕਰਨ ਦਿੱਤਾ ਜੀ ਇਹਨਾਂ ਨੇ, ਬੱਚਿਆਂ ਨੂੰ ਵੀ ਬਾਹਰ ਕੱਢਤਾ ਸੀਗਾ ਜੀ ਇੱਥੋਂ ਦਫ਼ਤਰ।
ਹੂੰ ਜੀ। ਇਹ ਕਿੰਨੇ ਜਣੇ ਸੀ ਜਦੋਂ ਤੁਸੀਂ ਪੈਸੇ ਭਰਨੇ ਦਫ਼ਤਰ ਦੇ ਵਿੱਚ?
ਇਹ ਸੱਤ ਚਾਰ ਜਣੇ ਸੀਗੇ ਉਸ ਟਾਈਮ ਬੈਠੇ ਸੀਗੇ ਜੀ।
ਹੂੰ
ਜਿਹੜਾ ਬੀ ਐਮ ਆ ਤੇ ਜਿਹੜਾ ਸਾਡੇ ਫਾਰਮ ਭਰ ਕੇ ਲਿਆਇਆ ਸੀ ਜੀ ਪਿੰਡੋਂ ਅਮਰੀਕ ਸਿੰਘ, ਉਹ ਬਾਹਰ ਸੀਗੇ ਜੀ, ਉਹ ਹੈ ਨਹੀਂ ਸੀਗੇ ਜੀ ਉਸ ਟਾਈਮ।
ਹੂੰ ਉਹ ਹੈ ਨਹੀਂ ਸੀ।
ਹਾਂਜੀ, ਇਹ ਚਾਰ ਪੰਜ ਜਣੇ ਸੀਗੇ ਜੀ ਉਦੋਂ ਬੈਠੇ ਇਹ।
ਠੀਕ ਹੈ, ਠੀਕ।
ਆਂਦੇ ਜੀ ਜੈਤੋ ਸਾਡੀ ਬ੍ਰਾਂਚ ਆ, ਕਹਿੰਦੇ ਜੀ ਅਸੀਂ ਹਾਏ ਅਸੀਂ ਰਾਤ ਆਂਦੇ ਤੇ ਵੀ ਪੈਸੇ ਸਾਡੇ ਵੀ ਤੀਜੇ ਦਿਨ ਪੈਸੇ ਦੇ ਦਾਂਗੇ ਅਸੀਂ। ਸਾਰੇ ਸਾਡੇ ਪ੍ਰੂਫ ਲੈ ਗਏ। ਪ੍ਰੂਫਾਂ ਤੋਂ ਬਾਅਦ ਸਾਨੂੰ ਕਹਿੰਦੇ ਵੀ ਤੁਸੀਂ ਪੱਚੀ ਪੱਚੀ ਸੌ ਰੁਪਈਆ ਦੇ ਦਿਓ, ਪੱਚੀ ਪੱਚੀ ਸੌ ਰੁਪਈਆ ਧਰ ਭਰ ਜਾਓ, ਇੱਕ ਪੰਜਾਹ ਉੱਤੇ ਲੈ ਕੇ ਆਓ ਕਹਿੰਦੇ। ਉਹ ਅਸੀਂ ਭਰ ਗਏ ਜੀ। ਇੱਥੇ ਆ ਕੇ ਦਫ਼ਤਰ 'ਚ ਸਾਨੂੰ ਕਹਿੰਦੇ ਬੁੱਧਵਾਰ ਸਾਨੂੰ ਫੋਨ ਨਾ ਕਰਿਓ ਤੁਸੀਂ, ਤੇ ਵੀਰਵਾਰ ਦਸ ਵਜੇ ਨੂੰ ਤੁਹਾਡੇ ਪੈਸੇ ਆ ਜਾਣਗੇ ਖਾਤਿਆਂ ਦੇ ਵਿੱਚ। ਅਸੀਂ ਦਸ ਵਜੇ ਤੱਕ ਡਿੱਕਿਆ ਜੀ, ਗਿਆਰਾਂ ਵਜੇ ਤੱਕ ਹੀ ਡਿੱਕਿਆ। ਅਸੀਂ ਬਾਰਾਂ ਵਜੇ ਅਸੀਂ ਜੈਤੋ ਦੇ ਵਿੱਚ ਪਹੁੰਚ ਗਏ ਜੀ, ਸਾਡੇ ਫੋਨ ਨਹੀਂ ਚੱਕੇ। ਅਸੀਂ ਉਦੋਂ ਪਹਿਲਾਂ ਫੋਨ ਲਾ ਕੇ ਦੇਖੇ, ਸਾਰੀ ਰਾਤ ਫੋਨ ਲਾਈ ਗਏ, ਨਹੀਂ ਲੱਗਿਆ ਫੋਨ, ਬੰਦ ਆਈ ਜਾਂਦੇ ਜੀ ਸਾਰਿਆਂ ਦੇ। ਜਿੰਨੇ ਜਿੰਨੇ ਸਾਡੇ ਘਰੇ ਗਏ ਸੀ, ਮੀਟਿੰਗ ਕਰੀ ਸੀ, ਉਹਨਾਂ ਉਹਨਾਂ ਦੇ ਫੋਨ ਬੰਦ ਆਈ ਜਾਂਦੇ ਸੀ ਜੀ। ਅਸੀਂ ਹਾਂ ਜੀ, ਜੇ ਹੁਣ ਬ੍ਰਾਂਚ ਪਹੁੰਚੇ ਅਸੀਂ, ਇੱਥੇ ਬ੍ਰਾਂਚ ਆਉਂਦਿਆਂ ਨੂੰ ਬੰਦ ਹੋਈ ਪਈ ਆ ਜੀ। ਇਸ ਤਰ੍ਹਾਂ ਕਰਕੇ ਅਸੀਂ ਹੁਣ ਵੀ ਅਸੀਂ ਗਰੀਬਾਂ ਨੇ ਕਿਸੇ ਤੋਂ ਕਿਸੇ ਤੋਂ ਮੰਗ ਕੇ, ਕਿਤੇ ਕਿਸੇ ਤੋਂ ਮੰਗ ਕੇ ਅਸੀਂ ਪੱਚੀ ਪੱਚੀ ਸੌ ਰੁਪਇਆ ਅਸੀਂ ਨਗਦ ਭਰਿਆ ਸੀ ਹੈਂ ਫੜ ਕੇ, ਤੇ ਅਸੀਂ ਜੀ ਹੁਣ ਭਰਾਂਗੇ ਕਿੱਥੋਂ ਅਸੀਂ? ਹੁਣ ਉਹਨਾਂ ਦੇ ਵੀ ਦੇਣੇ ਹੈਗੇ ਅਸੀਂ ਹੈਂ। ਇੰਨੀ ਠੱਗੀ। ਇੱਕ ਸਾਡਾ ਬਣ ਗਿਆ ਸੀ ਜੀ ਨੌ ਜਾਣੀਆਂ ਦਾ, ਇੱਕ ਵੀਹ ਹਜ਼ਾਰ ਤੇ ਪੱਚੀ ਸੌ ਰੁਪਈਆ।
ਤੁਹਾਡਾ ਗਰੁੱਪ ਬਣਿਆ ਹੋਇਆ ਸੀ ਵੀਹ ਜਣ, ਉਹਨਾਂ ਨੇ ਵੀਹ ਵੀਹ ਦਾ ਗਰੁੱਪ ਬਣਾਇਆ,
ਹਾਂ ਜੀ, ਗਰੁੱਪ ਬਣਿਆ ਹੋਇਆ ਸਾਡਾ। ਹਾਂ ਜੀ,
ਨੌ ਦਾ ਸੀ, ਇੱਕ ਅੱਠ ਦਾ ਸੀ, ਦੋ ਗਰੁੱਪ ਬਣਾਏ ਸੀ।
ਹਾਂ ਦੋ
ਦੋ ਗਰੁੱਪ ਬਣਾ ਲਏ।
ਹਾਂਜੀ।
ਗਰੁੱਪ ਬਣੇ ਵੇ ਆ ਜੀ ਸਾਡੇ।
ਤੇ ਜਿਹੜਾ ਆ ਨੀਲ ਕਮਲ ਫਾਈਨੈਂਸ ਕੰਪਨੀ ਦਾ ਉਹਨਾਂ ਨੇ ਦਫ਼ਤਰ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਜੈਤੋ ਦੇ ਵਿੱਚ ਖੋਲ੍ਹਿਆ ਉਹਨਾਂ ਨੇ?
ਉਹ ਜੀ ਆਏ ਸੀ ਸਾਥੋਂ, ਸਾਡੇ ਕੋਲੇ ਆਏ ਸੀ ਜੀ, ਉਹ ਆਏ ਸੀ ਘਰਾਂ 'ਚ।
ਉਹਨਾਂ ਨੇ ਦੱਸਿਆ ਸੀ ਦਫ਼ਤਰ ਸਾਡਾ ਉੱਥੇ ਆ।
ਹਾਂ, ਦਫ਼ਤਰ ਉੱਥੇ ਹੈ ਜੀ, ਕਹਿੰਦੇ ਕਿ ਜੈਤੋ ਦੇ ਵਿੱਚ ਹੈ। ਉਹ ਸਾਥੋਂ ਪੈਸੇ ਤਾਂ ਉੱਥੇ ਤੇ ਭਰਾ ਕੇ ਨਹੀਂ ਆਏ, ਕਹਿੰਦੇ ਜੈਤੋ ਜਾ ਵੜੋ, ਸਾਡਾ ਦਫ਼ਤਰ ਵੇਖਿਆ ਜਾ ਕੇ, ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ। ਅਸੀਂ ਦਫ਼ਤਰ ਆਏ ਤੇ ਸਾਥੋਂ ਇੱਥੇ ਪੈਸੇ ਭਰਾਏ ਆ ਜੀ।
ਨਹੀਂ, ਇਹ ਇਹਨਾਂ ਨੇ ਪਹਿਲਾਂ ਵੀ ਤੁਹਾਡੇ ਲੋਨ ਲੋਨ ਕੀਤਾ ਕੋਈ?
ਨਾ ਜੀ, ਪਹਿਲਾਂ ਸਾਡਾ ਨਹੀਂ ਕੀਤਾ ਇਹਨਾਂ ਨੇ, ਪਹਿਲੀ ਵਾਰ ਆਏ ਸੀ ਜੀ ਇਹ। ਹਾਂਜੀ, ਪਹਿਲੀ ਵਾਰ ਆ ਕੇ ਭਰਾਏ ਸਾਥੋਂ ਪੈਸੇ। ਅਸੀਂ ਇੱਕ ਦਿਨ ਪਹਿਲਾਂ ਪੈਸੇ ਭਰਾ ਲਏ, ਦੂਜੇ ਦਿਨ ਕਹਿੰਦੇ ਦਸ ਵਜੇ ਨੂੰ ਤੁਹਾਡੇ ਪੈਸੇ ਖਾਤਿਆਂ 'ਚ ਆ ਜਾਣਗੇ। ਅਸੀਂ ਫੋਨ ਕੀਤਾ ਤੇ ਫੋਨ ਬੰਦ ਆਈ ਜਾਂਦੇ ਜੀ।
ਜੀ ਜੀ। ਇਹ ਇਹਦਾ ਗੋਨਿਆਣੇ ਤੋਂ, ਤੁਸੀਂ ਵੀ ਗੋਨਿਆਣੇ ਤੋਂ? ਤੇ ਤੁਸੀਂ ਕਿਹੜੇ ਪਿੰਡੋਂ ਮਾਤਾ?
ਚੰਦ ਭਾਨੋ ਜੀ।
ਤੁਸੀਂ ਚੰਦ ਭਾਨ ਤੋਂ। ਤੁਹਾਡਾ ਪਿੰਡ ਕਿਹੜਾ ਮਾਤਾ?
ਹਾਂਜੀ।
ਚੰਦ ਭਾਨ। ਤੁਹਾਡਾ ਗਰੁੱਪ ਬਣਾਇਆ ਸੀ ਇਹਨਾਂ ਨੇ ਇੱਕ?
ਹਾਂਜੀ, ਸਾਡਾ ਛੇ ਦਾ ਇੱਕ ਸੀਗੀ, ਛੇ ਦਾ ਇੱਕ ਸੀ ਹਨਾ।
ਕਿੰਨੇ ਜਣੇ ਦਾ ਗਰੁੱਪ ਸੀ?
ਹਾਂ, ਤੇ ਸਾਨੂੰ ਕਹਿੰਦੇ ਵੀ ਹਸਪਤਾਲ ਦੇ ਮੂਹਰੇ ਨੀਲ ਕਮਲ ਉਹ ਕੰਪਨੀ ਆ ਸਾਡੀ, ਤੇ ਵੀ ਕਹਿੰਦੇ ਅਸੀਂ ਕੰਪਨੀ ਖੋਲੀ ਆ। ਅਸੀਂ ਤਾਂ ਹੈ ਨਹੀਂ ਸੀਗੇ ਉੱਥੇ ਘਰੇ, ਤੇ ਆਹ ਮੇਰੀ ਦਰਾਣੀ ਖੜੀ ਆ, ਇਹਨੂੰ ਨੰਬਰ ਦੇ ਆਏ ਉਹ ਵੀ ਅਸੀਂ ਬ੍ਰਾਂਚ ਖੋਲੀ ਆ, ਪਚਵੰਜਾ ਹਜ਼ਾਰ ਦੇਵਾਂਗੇ ਅਸੀਂ। ਤੇ ਘਰੇ ਜਾ ਕੇ ਜਦੋਂ ਦੂਜੇ ਦਿਨ ਅਸੀਂ ਸੱਦਿਆ ਤੇ ਉਹ ਕਹਿੰਦੇ ਵੀ ਸਾਢੇ ਪੱਚੀ ਸੌ ਤੁਹਾਨੂੰ ਫਾਈਲ ਖਰਚਾ ਭਰਨਾ ਪਊਗਾ, ਵੀ ਨਗਦੀ ਦੇਵਾਂਗੇ ਤੁਹਾਨੂੰ ਪਚਵੰਜਾ ਹਜ਼ਾਰ। ਹਾਂ, ਤੇ ਤੀਜੇ ਦਿਨ ਜਦੋਂ ਸਾਨੂੰ ਸੱਦਿਆ, ਸੱਦ ਕੇ ਤੇ ਮੁੜ ਕੇ ਆਂਦੇ ਜੇ ਅਸੀਂ ਭਰ ਗਈਆਂ ਸਾਰੀਆਂ ਜਣੀਆਂ, ਕਹਿੰਦੇ ਮਾਤਾ ਤੁਹਾਡੇ ਬੁੱਧਵਾਰ ਤੇ ਵੀਰਵਾਰ ਆ ਜਾਣਗੇ ਤੇ ਸਾਨੂੰ ਫੋਨ ਨਾ ਲਾਇਓ, ਵੀ ਆ ਜਾਣਗੇ ਤੁਹਾਡੇ ਪੈਸੇ। ਤਾਂ ਮੈਂ ਕੱਲ ਵੀ ਆਖਿਆ, ਮੈਂ ਆਖਿਆ ਮੁੰਡਿਆਂ ਨੂੰ ਵੀ ਆਪਾਂ ਮੈਂ ਕਿਹਾ ਚੱਲ ਗਏ ਬ੍ਰਾਂਚ 'ਚ, ਉਹ ਕਹਿੰਦੇ ਮਾਤਾ ਆਪਾਂ ਯਕੀਨ ਵੀ ਕਰ ਲਗੇ। ਤੇ ਮੁੜ ਕੇ ਅੱਜ ਮੈਂ ਤੜਕੇ ਰੌਲਾ ਜਿਹਾ ਪਾਇਆ ਘਰਾਂ 'ਚ ਜਾ ਕੇ, ਤੇ ਫੋਨ ਇਹਨਾਂ ਦੇ ਬੰਦ ਆਈ ਜਾਂਦੇ ਸੀ ਜੀ। ਹਾਂ, ਇੱਕ ਤਾਂ ਕਹਿੰਦਾ ਮੈਂ ਰਾਜਵੀਰ ਆ, ਰਾਜਵੀਰਾ ਜਿਹੜਾ ਸਰ ਭਰ ਕੇ ਲੈ ਕੇ ਗਿਆ ਨਾ, ਤੇ ਉਹਦਾ ਨੰਬਰ ਵੀ ਆ ਮੇਰੇ ਕੋਲੇ, ਤੇ ਫੋਨ ਉਹਦਾ ਹੀ ਬੰਦ ਆਈ ਜਾਂਦਾ ਜਿਹੜਾ ਭਰ ਕੇ ਲਿਆਇਆ। ਤੇ ਜਿਹੜਾ ਦੂਜਾ ਜਿਹਨੇ ਕੈਸ਼ ਜਮ੍ਹਾਂ ਕਰਾਈ ਆ, ਉਹ ਕਹਿੰਦਾ ਮੇਰੇ ਨਾਲ ਜਲਜੀਤ ਸਾਰਾ ਜੀ, ਤੇ ਆਵੇ ਉਹਨਾਂ ਨੇ ਮੋਹਰਾਂ ਮਾਰਾ ਲਾਈਆਂ, ਆਵੇ ਉਹਨਾਂ ਨੇ ਉਹ ਦਿੱਤੇ ਰਸੀਤਾਂ ਰਸੀਤਾਂ ਦਿੱਤੀਆਂ ਜੀ। ਤੇ ਕਹਿੰਦਾ ਤਾਂ ਜਾ ਕੇ ਇੱਕ ਗੱਲ ਕਰ ਲਓ ਜੇ ਕੋਈ ਕਰਨੀ ਆ, ਤੇ ਥੱਲੇ ਨਾ ਦਾ ਕੇ ਖੱਪ ਪਾਇਓ, ਉਥੇ ਡਾਕਟਰ ਦੇ ਆਂਦਾ ਕਿ ਮਰੀਜ਼ ਆ। ਆਹ ਗੱਲ ਕਹਿ ਕੇ ਸਾਨੂੰ ਪੈਸੇ ਭਰਾ ਕੇ ਉਹਨਾਂ।
ਤੁਸੀਂ ਇਸ ਦਫ਼ਤਰ ਦੇ ਵਿੱਚ ਆ ਕੇ ਪੈਸੇ ਭਰ ਕੇ ਗਏ?
ਹਾਂਜੀ, ਆ ਕੇ ਭਰ ਕੇ ਗਏ ਆ। ਹਾਂ, ਸਾਢੇ ਪੱਚੀ ਪੱਚੀ ਸੌ।
ਸਾਢੇ ਪੱਚੀ ਪੱਚੀ ਸੌ ਰੁਪਇਆ ਜੀ।
ਹਾਂ ਹਾਂ, ਇੱਕ ਮੁੰਡਾ ਸੀ ਸਾਡੇ ਨਾਲ, ਅਸੀਂ ਕੱਲੀਆਂ ਨਹੀਂ ਆਈਆਂ, ਇੱਕ ਮੁੰਡਾ ਲੈ ਕੇ ਆਂਗ ਨਾਲ ਬੰਦਾ।
ਦਫ਼ਤਰ ਦੇ ਵਿੱਚ ਕਿੰਨੇ ਜਣੇ ਸੀ ਇੱਥੇ?
ਇਹ ਤੇ ਤਿੰਨ ਜਣੇ ਸੀ ਜੀ, ਚੌਥਾ ਤਾਂ ਸਾਨੂੰ ਦਿਸਿਆ ਨਹੀਂ ਕੋਈ। ਉਹ ਆਂਦੇ ਸੀ ਤਾਂ ਆ ਕੇ ਆਖੀ ਜਾਂਦੀਆਂ ਸੀ ਮੈਡਮ ਮੈਂ ਤਾਂ ਹੈ।
ਜਾਂ ਦਿਖਾਓਗੇ ਫੋਟੋ?
ਹਾਂ, ਫੋਟੋ।
ਨਹੀਂ, ਇਹ ਫੋਟੋ ਤੁਸੀਂ ਕਿੱਥੋਂ ਲਈ ਆ?
ਫੋਟੋ ਜੀ ਮੈਂ ਪਰਦੇ ਨਾਲ ਹੀ ਲਾ ਲਈ ਵੈਸੇ।
ਅੱਛਾ, ਅੰਦਰ ਅੰਦਰ ਬੈਠੇ ਦੇ ਖਿੱਚੀ
ਹਾਂਜੀ ਹਾਂਜੀ, ਉਹ ਮੁੰਡੇ ਦਾ ਮੂੰਹ ਨਹੀਂ ਆਇਆ ਦੂਜੇ ਦਾ, ਜਿਹੜਾ ਗਿਆ ਸੀਗਾ ਸਾਡੇ ਪਿੰਡ।
ਜੀ। ਇਹ ਤੁਹਾਡੇ ਤੁਹਾਡਾ ਪਿੰਡ ਕਿਹੜਾ?
ਹਾਂਜੀ, ਚੰਦ ਭਾਣਾ ਜੀ।
ਤੁਹਾਡਾ ਪਿੰਡ ਵੀ ਜਾਂਦਾ।
ਹਾਂਜੀ, ਛੇ ਹੀ ਸੀ।
ਤੁਹਾਡਾ ਗਰੁੱਪ ਕਿੰਨਾ ਬਣਿਆ ਸੀ? ਛੇ ਦਾ ਇੱਕ ਬਣਿਆ ਤੁਹਾਡਾ, ਛੇ ਦਾ ਇੱਕ ਬਣਿਆ,
ਹਾਂਜੀ, ਆ ਮੇਰੀ ਜਠਾਣੀ ਵੱਡੀ।
ਸੱਤਾਂ ਦਾ ਇੱਕ ਬਣਿਆ, ਛੇ ਦਾ ਇੱਕ ਬਣਿਆ ਜੀ। ਕੀ ਕਹਿੰਦੇ ਸੀ ਤੁਹਾਨੂੰ, ਕਿਸ ਤਰ੍ਹਾਂ ਦੀ ਗੱਲ?
ਸਾਨੂੰ ਆਂਦੇ ਵੀ ਪੱਚੀ ਤਿੰਨ ਤਿੰਨ ਹਜ਼ਾਰ ਤੇ ਇੱਕ ਸੌ ਰੁਪਈਆ ਕਿਸ਼ਤ ਆ ਗਈ ਘੱਟ, ਠੀਕ ਆ, ਤੇ ਸਾਢੇ ਪੱਚੀ ਸੌ ਰੁਪਈਆ ਪਹਿਲਾਂ ਭਰਨਾ ਪਊਗਾ, ਵੀ ਤੁਹਾਡੇ ਬੁੱਧਵਾਰ ਨੂੰ ਪੈਸੇ ਆ ਜਾਣਗੇ। ਸਾਰਾ ਆਧਾਰ ਕਾਰਡ ਲਿਆਏ ਆ, ਦੂਜਾ ਬੈਂਕ ਖਾਤਾ, ਸਾਰਾ ਕੁਝ ਲਿਆਏ ਆ, ਕਾਗਜ਼ ਪੱਤਰ, ਘਰ ਵਾਲੇ ਦਾ ਆਧਾਰ ਕਾਰਡ ਲਿਆਏ ਜੀ।
ਸਾਰਾ ਕੁਛ ਜਾਣੀ ਕਿ ਉਹ ਡਾਕੂਮੈਂਟ ਤੁਹਾਡੇ ਲੈ ਲਏ, ਤੁਹਾਨੂੰ ਇੱਕ ਲਾਲਚ ਦੇ ਵਿੱਚ ਲੈ ਲਿਆ ਉਹਨਾਂ ਨੇ।
ਹਾਂਜੀ ਹਾਂਜੀ, ਅਸੀਂ ਕਿਹਾ ਵੀ ਚਲੋ ਕੋਈ ਨਹੀਂ, ਕਿਸੇ ਦਾ ਭੈਣ ਭਰਾ ਦਾ ਲੈਣਾ ਦੇਣਾ ਲਊ, ਵੀ ਬਾਕੀ ਇਕੱਠੇ ਪੈਸੇ ਆ ਜਾਣਗੇ। ਸਾਨੂੰ ਕੋਈ ਇਹ ਨਹੀਂ ਸੀ ਪਤਾ ਵੀ ਸਾਡੇ ਨਾਲ ਠੱਗੀ ਮਾਰਨਗੇ।
ਪਹਿਲਾਂ ਵੀ ਕਿਸੇ ਕੰਪਨੀ ਤੋਂ ਪੈਸੇ ਲਏ ਤੁਸੀਂ?
ਨਾ ਜੀ, ਮੈਂ ਨਹੀਂ ਲਿਆ ਜੀ, ਇਹ ਕੰਪਨੀਆਂ ਤੋਂ ਪੈਸੇ ਚੱਕਦੇ। ਇਹਨਾਂ ਨੂੰ ਮੈਂ ਨੰਬਰ ਦੇਤਾ ਜੀ। ਮੈਂ ਕਿਹਾ ਤੁਸੀਂ ਦੀਦੀ ਵੱਡੇ ਆ, ਤੁਸੀਂ ਗੱਲ ਕਰ ਲਓ, ਸਮਝਦਾਰ ਆ, ਤੁਸੀਂ ਚੱਕਦੇ ਆ ਪੈਸੇ।
ਪਹਿਲਾਂ ਵੀ ਲਏ ਕਿਸੇ ਕੰਪਨੀ ਤੋਂ ਪੈਸੇ?
ਹਾਂਜੀ ਹਾਂਜੀ, ਚੱਲੀ ਜਾਂਦੇ ਸਾਡੇ।
ਪਹਿਲੇ ਨਹੀਂ, ਪਹਿਲੀ ਵਾਰ ਠੱਗੀ ਵੱਜੀ ਇਹਦੇ ਵਿੱਚ ਤੋਂ ਪਹਿਲਾਂ
ਹਾਂਜੀ, ਪਹਿਲੀ ਵਾਰ ਕਿਸੇ ਨੇ ਠੱਗੀ ਨਹੀਂ ਮਾਰੀ ਸਾਨੂੰ ਬ੍ਰਾਂਚ ਵਾਲਿਆਂ ਨੇ। ਜਿਵੇਂ ਉਹ ਭਰਾਉਂਦੇ ਨਾ ਫਾਰਮ, ਉਵੇਂ ਸਾਨੂੰ ਪੈਸਾ ਦਿੰਦੇ, ਉਵੇਂ ਸਾਥੋਂ ਲੈ ਕੇ ਜਾਂਦੇ ਆ। ਹਾਂਜੀ।
ਜੀ। ਤੁਹਾਡਾ ਪਿੰਡ ਵੀ ਚੰਦ ਭਾਣਾ, ਤੁਹਾਡਾ ਰਣ ਸਿੰਘ ਵਾਲਾ।
ਨਹੀਂ ਜੀ, ਰਣ ਸਿੰਘ ਵਾਲਾ। ਹਾਂਜੀ,
ਤੁਹਾਡਾ ਗਰੁੱਪ ਕਿੰਨੇ ਦਾ ਬਣਿਆ ਸੀ?
ਸਾਡਾ ਪੰਜਾਂ ਜਣਿਆਂ ਦਾ ਜੀ।
ਤੁਹਾਡਾ ਪੰਜਾਂ ਦਾ ਬਣਿਆ ਸੀ। ਕੀ ਕਹਿੰਦੇ, ਤੁਹਾਡੇ ਪਿੰਡ ਜਾ ਕੇ ਗਏ?
ਹਾਂਜੀ, ਸਾਡੇ ਹੀ ਪਿੰਡ ਗਏ ਸੀ।
ਤੁਹਾਡੇ ਨਾਲ ਤਾਲਮੇਲ ਕਿਵੇਂ ਹੋਇਆ ਇਹਨਾਂ ਲੋਕਾਂ ਦਾ?
ਸੜਕ ਤੇ ਗਏ ਸੀ ਤੇ ਸੜਕ ਤੋਂ ਬਸ ਸਾਡੇ ਚਾਚੀ ਨੂੰ ਟੱਕਰ ਗਏ ਤੇ ਉਹ ਕਹਿੰਦੇ ਵੀ ਤੁਸੀਂ ਲੋਨ ਚੱਕਣਾ? ਇਹ ਕਹਿੰਦੀ ਹਾਂਜੀ ਚੱਕਣਾ। ਕਹਿੰਦੇ ਵੀ ਅੱਜ ਤੁਹਾਡੇ ਫਾਰਮ ਭਰ ਦਿੰਦੇ। ਸਾਡੇ ਫਾਰਮ ਭਰ ਲਏ, ਸਾਡੇ ਡਾਕ ਡਾਕੂਮੈਂਟ ਸਾਰੇ ਲੈ ਲਏ ਤੇ ਪੱਚੀ ਪੱਚੀ ਸੌ ਰੁਪਈਆ ਲੈ ਲਿਆ, ਸਾਢੇ ਪੱਚੀ ਪੱਚੀ ਸੌ ਰੁਪਈਆ।
ਸਾਢੇ ਪੱਚੀ ਪੱਚੀ।
ਹਾਂ,
ਤੁਸੀਂ ਦਫ਼ਤਰ 'ਚ ਭਰ ਕੇ ਇੱਥੇ ਗਏ ਆ ਤੇ ਉੱਥੇ ਪਿੰਡ ਭਰੇ ਰਣ ਸਿੰਘ ਵਾਲੇ?
ਇੱਥੇ ਇੱਥੇ ਦਫ਼ਤਰ 'ਚ ਭਰ ਕੇ ਗਏ ਆ ਜੈਤੋ।
ਮੁੰਡੇ ਨੇ ਫੋਟੋ ਵੀ ਲਾ ਲਈ ਸੀਗੀ ਉਹਨਾਂ ਦੀ, ਤੇ ਫਿਰ ਉਹਨਾਂ ਨੇ ਕਾਫੀ ਰੌਲਾ ਪਾਇਆ ਵੀ ਫੋਟੋ ਕਾਸ ਤੋਂ ਲਾਈ, ਵੀ ਐ ਸਾਡਾ ਕੁਛ ਨਹੀਂ ਵਿਗਾੜ ਸਕਦੇ ਫੋਟੋ ਲਾ ਕੇ ਵੀ। ਤੇ ਫਿਰ ਅਸੀਂ ਆਖਿਆ ਚੱਲ ਕੋਈ ਨਾ, ਵੀ ਮੁੰਡੇ ਤੋਂ ਗਲਤੀ ਹੋ ਗਈ, ਵੀ ਚੱਲ ਕਿੱਡੀ ਕੁ ਗੱਲ ਆ, ਵੀ ਫੋਟੋ ਤਾਂ ਲਾਉਣੀ, ਹੁਣ ਪੈਸੇ ਵੀ ਕਿਹੜਾ ਇਕੱਠੇ ਹੁੰਦੇ ਸੌਖੇ ਆਗੇ। ਤੇ ਚੱਲ ਤੇ ਉਹਨੇ 'ਚ ਹੀ ਚੱਲ ਬਸ।
ਜੀ ਜੀ ਇਹਨਾਂ ਗਰੀਬਾਂ ਲੋਕਾਂ ਨੇ ਫੜ ਤੜ ਕੇ ਲੋਕਾਂ ਤੋਂ ਪੈਸੇ ਲਏ ਸੀ। ਤੁਹਾਡਾ ਪਿੰਡ ਕਿਹੜਾ ਮਾਤਾ?
ਕੰਧ ਵਾਲਾ ਬਾਈ ਜੀ।
ਤੁਹਾਡਾ ਪਿੰਡ ਕੰਧ ਵਾਲਾ?
ਹਾਂਜੀ।
ਤੁਹਾਡਾ ਗਰੁੱਪ ਕਿੰਨੇ ਦਾ ਸੀ?
ਸਾਡੇ ਉੱਨੀ ਜਣਿਆਂ ਦਾ ਬਈ।
ਉੱਨੀ ਜਣੇ ਦਾ ਗਰੁੱਪ ਸੀ।
ਹਾਂਜੀ, ਨੌ ਦਾ ਇੱਕ ਸੀਗਾ, ਛੇ ਦਾ ਇੱਕ, ਪੰਜ ਦਾ ਇੱਕ।
ਜੀ। ਹੂੰ ਇਹ ਇਹ ਜਿਹੜੇ ਤੁਸੀਂ ਪੈਸੇ ਭਰ ਕੇ ਗਏ ਆ, ਇਹ ਇੱਥੇ ਦਫ਼ਤਰ 'ਚ ਭਰ ਕੇ ਗਏ ਆ ਇਹਨਾਂ ਦੇ ਤੇ ਤੁਹਾਡੇ ਪਿੰਡ ਜਾ ਕੇ?
ਤੇ ਨਹੀਂ, ਦਫ਼ਤਰ 'ਚ ਜਾ ਕੇ ਪਹਿਲੇ ਦਿਨ ਤਾਂ ਦੋ ਦਿਨ ਗਿਆ, ਕਹਿੰਦੇ ਵੀ ਮੈਂ ਸਾਰਾ ਵੀ ਮੈਂ ਮੀਟਿੰਗ ਕਰ ਦਾਂਗਾ, ਤੇ ਅਸੀਂ ਕਿਹਾ ਠੀਕ ਆ। ਅਸੀਂ ਪਹਿਲਾਂ ਵੀ ਨੌ ਜਣੀਆਂ ਆਈਆਂ, ਨੌ ਜਣੀਆਂ ਪੈਸੇ ਭਰ ਗਈਆਂ। ਮੁੜ ਕੇ ਬਾਅਦ ਚ ਤੀਜੇ ਦਿਨੋਂ ਸਾਡੇ ਵੀ ਪੰਜ ਜਣੀਆਂ ਫੇਰ ਪੈਸੇ ਭਰ ਗਈਆਂ। ਠੀਕ ਹੈ, ਸਾਨੂੰ ਕਹਿੰਦੇ ਵੀ ਬੁੱਧਵਾਰ ਨੂੰ ਦੋ ਵਜੇ ਤੋਂ ਬਾਅਦ ਪੈਸੇ ਆਉਣਗੇ, ਤੇ ਨਹੀਂ ਵੀਰਵਾਰ ਨੂੰ ਤੁਹਾਡੇ ਸਾਰੇ ਸਾਡੇ ਬੈਂਕ, ਆਧਾਰ ਕਾਰਡ, ਸਾਰੇ ਵੋਟ ਕਾਰਡ ਲਏ ਦੋਵਾਂ ਜੀਆਂ ਦੇ, ਸਾਡੇ ਸਾਰਿਆਂ ਮੈਂਬਰਾਂ ਦੇ। ਫਿਰ ਸਾਨੂੰ ਕਹਿੰਦੇ ਵੀ ਤੁਹਾਨੂੰ ਤੁਸੀਂ ਸਾਨੂੰ ਫੋਨ ਨਹੀਂ ਕਰਨਾ, ਸਾਨੂੰ ਵਾਰ-ਵਾਰ ਤੰਗ ਨਹੀਂ ਕਰਨਾਗਾ। ਤੇ ਅਸੀਂ ਆਖਿਆ ਵੀ ਠੀਕ ਹੈ, ਵੀ ਬੁੱਧਵਾਰ ਨੂੰ ਕਹਿੰਦੇ। ਅਸੀਂ ਆਖਿਆ ਕੱਲ੍ਹ ਜਦੋਂ ਅਸੀਂ ਸ਼ਾਮ ਨੂੰ ਦੇਖਿਆ, ਮੈਨੂੰ ਦੂਜੇ ਮੈਂਬਰ ਕਹਿੰਦੇ ਵੀ ਦੋ ਜਣਿਆਂ ਦੇ ਤਾਂ ਵੀ ਫੋਨ ਬੰਦ ਆਈ ਜਾਂਦੇ ਮਾਤਾ। ਮੈਂ ਕਿਹਾ ਮੇਰੇ ਕੋਲ ਆਹ ਨੰਬਰ ਦਿੱਤਾ ਹੋਇਆ ਉਹਨਾਂ ਦਾ, ਮੈਂ ਕਿਹਾ ਮੇਰੇ ਕੋਲ ਨੰਬਰ ਹੈਗਾ, ਮੈਂ ਫੋਨ ਕਰਦੀ ਹਾਂ ਵੱਡੇ ਸਰ ਨੂੰ। ਤੇ ਜਦੋਂ ਮੈਂ ਕਰਿਆ ਤੇ ਫੋਨ ਇਹ ਵੀ ਬੰਦ ਆਉਂਦਾ। ਤੜਕੇ ਰਿੰਗ ਵੱਜ ਕੇ ਫੇਰ ਕੱਟਿਆ ਗਿਆ, ਰਿੰਗ ਚੱਲੀ। ਆਹ ਫਾਜ਼ਿਲਕੇ ਦਾ ਨੰਬਰ ਹੈ ਮੋਟਰਸਾਈਕਲ ਦਾ, ਬਾਈ ਨੰਬਰ ਉਹਦੇ ਤੇ। ਉਹ ਮੋਟਰਸਾਈਕਲ ਦੀ ਫੋਟੋ ਖਿੱਚੀ, ਮੇਰੇ ਬਾਹਰ 'ਚ ਖੜੇ, ਮੇਰੇ ਘਰੇ ਗਰੁੱਪ ਬਣਿਆ।
ਅੱਛਾ, ਤੁਸੀਂ ਫੋਟੋ ਮੋਟਰਸਾਈਕਲ ਦੀ ਖਿੱਚ ਲਈ ਸੀ? ਕੀ ਕੀ ਲੱਗਦਾ ਸੀ, ਫੋਟੋ ਕਿਉਂ ਖਿੱਚ ਲਈ ਤੁਸੀਂ?
ਹਾਂਜੀ, ਆਹ ਦੇਖੋ ਜੀ। ਉਹ ਮੁੰਡੇ ਸਾਡੇ ਤਿੱਖੇ ਚਲਾਕ ਆ, ਉਹ ਕਹਿੰਦੇ ਵੀ ਇਹ ਜਿਹੜੇ ਪਹਿਲਾਂ ਪੈਸੇ ਭਰਾਉਂਦੇ ਆ
ਇਹ ਫਰਾਡ ਹੋ ਸਕਦਾ।
ਹਾਂਜੀ, ਉਹ ਮੁੰਡਾ ਸਾਡਾ ਤਾਂ ਇੱਕ ਮੰਨਦਾ ਨਹੀਂ ਸੀ, ਇੱਥੇ ਆ ਕੇ ਵੀ ਨਹੀਂ ਮੰਨਦਾ ਸੀ। ਕਹਿੰਦਾ ਮੇਰਾ ਨਹੀਂ ਮਾਤਾ ਚਿੱਤ ਮੰਨਦਾ। ਮੈਂ ਕਿਹਾ ਭਾਈ ਪਹਿਲਾਂ ਸਾਨੂੰ ਪੈਸੇ ਮਿਲ ਲੈਣ ਦਿਓ, ਜੇ ਸਾਨੂੰ ਮਿਲ ਗਏ ਪੰਜ ਜਣਿਆਂ ਨੂੰ ਬਾਅਦ ਚ ਕਹਿੰਦੇ ਵੀ ਕੋਈ ਨਹੀਂ ਅਸੀਂ ਪਿੰਡ ਆਉਂਦੇ। ਮੇਰੇ ਪਿੰਡ ਜਦੋਂ ਚਲੇ ਗਏ, ਮੇਰੇ ਘਰੇ ਗਰੁੱਪ ਸੀ। ਦੁਬਾਰਾ ਮੈਨੂੰ ਕਹਿੰਦੇ ਮਾਤਾ ਅਸੀਂ ਇੱਥੇ ਭਰ ਕੇ ਗਏ ਪੈਸੇ ਜਦੋਂ ਮੰਗਲਵਾਰ ਨੂੰ, ਤੇ ਕਹਿੰਦੇ ਸਾਨੂੰ ਕਹਿੰਦੇ ਵੀ ਅਸੀਂ ਸ਼ਾਮ ਨੂੰ ਇਹ ਫੇਰ ਆ ਗਏ ਦੂਜੇ ਗਰੁੱਪ ਦੇ ਪੰਜ ਜਣਿਆਂ ਦੇ ਬਾਅਦ ਚ ਫੇਰ। ਵਿਚਾਰੇ ਗਰੀਬ ਦਿਹਾੜੀ ਦੱਪਾ ਕਰਦੇ ਸੀ ਸਾਰੇ, ਪਤਾ ਨਹੀਂ ਕਿਵੇਂ। ਮੈਨੂੰ ਹੁਣ ਉਹ ਕਹਿੰਦੇ ਮਾਤਾ ਤੁਹਾਡੇ ਘਰੇ ਸੀ। ਮੈਂ ਕਿਹਾ ਮੈਨੂੰ ਤਾਂ ਆਹ ਰਸੀਦ ਦਿੱਤੀ, ਪਿੰਡ ਆਪਣੇ ਜਾ ਕੇ ਦੁਕਾਨ ਕੋਲੇ ਗਏ ਕਿਸੇ ਦੇ ਘਰੇ, ਉਹਨਾਂ ਨੇ ਮੈਨੂੰ ਕਹਿਤਾ, ਕਹਿੰਦੇ ਮਾਤਾ ਇਹ ਨਵੀਂ ਕੰਪਨੀ ਆਈ ਹੈ। ਮੈਂ ਕਿਹਾ ਚੱਲ ਠੀਕ ਆ ਭਾਈ ਲੈ ਲਓ। ਸਾਰੇ ਗਰੀਬ ਵਿਚਾਰੇ ਕਹਿੰਦੇ ਵੀ ਥੋੜੇ ਥੋੜੇ ਚੱਲ ਆਪਾਂ ਲੈ ਲੈਂਦੇ ਆ, ਟਾਈਮ ਪਾਸ ਕਰਦੇ ਆ, ਵਿਚਾਰੇ ਦਿਹਾੜੀਦਾਰ ਬੰਦੇ ਆ। ਤੇ ਕਿੰਨੀ ਮਜਬੂਰੀ ਜਿਹਦੇ ਘਰੇ ਰੋਟੀ ਨਹੀਂ ਪੱਕਦੀ ਗੀ। ਹੁਣ ਇਹਨਾਂ ਨੇ ਤਾਂ ਕਰ ਵਿਖਾਈ, ਹੁਣ ਅਸੀਂ ਕਿੱਧਰ ਜਾਣ? ਜਿਹੜੇ ਇੰਨੇ ਵਿਚਾਰੇ ਗਰੀਬ ਬੰਦੇ ਆ ਉਹ ਕਿੱਧਰ ਜਾਣ ਹੁਣ ਲੋਕ ਘਰਾਂ ਦੇ? ਤਾਂ ਕਰਕੇ ਅਸੀਂ ਤਾਂ ਹੁਣ ਮੈਨੂੰ ਤਾਂ ਰਾਤ ਪਤਾ ਲੱਗਿਆ, ਸਵੇਰ ਵੀ ਸਾਡੇ ਬੰਦੇ ਆ ਕੇ ਮੁੜ ਕੇ ਗਏ ਇੱਥੋਂ, ਜਦੋਂ ਸਾਨੂੰ ਦੱਸਿਆ ਤਿੰਨ ਕੁ ਵਜੇ, ਕਹਿੰਦੇ ਇਹ ਕੱਲ ਵੀ ਚਲੇ ਗਏ।
ਤਿੰਨ ਵਜੇ ਚਲੇ ਗਏ।
ਹਾਂ,
ਹੁਣ ਤੁਹਾਡੇ ਕੋਲ ਨੰਬਰ ਲਿਖਿਆ ਕੋਈ ਮੋਟਰਸਾਈਕਲ ਦਾ, ਫੋਟੋ ਹੀ ਇਕੱਲੀ?
ਨਹੀਂ, ਮੋਟਰਸਾਈਕਲ ਦਾ ਨੰਬਰ ਆਉਂਦਾ।
ਚਲੋ ਉਹ ਤਾਂ ਅਸੀਂ ਲੈ ਲਾਂਗੇ ਤੁਹਾਡੇ ਤੋਂ। ਗੱਲ ਕਰ, ਤੁਹਾਡਾ ਪਿੰਡ ਕਿਹੜਾ ਮਾਤਾ?
ਸਾਡੇ ਜੀ ਚੰਦ ਭਾਨਾ ਸੀ, ਨੌ ਸੱਸ ਨੇ ਪੰਜ ਹਜ਼ਾਰ ਰੁਪਏ ਭਰਿਆ। ਦਿਲਪ੍ਰੀਤ ਨਾਂ ਦੀ ਕੁੜੀ ਆ ਜਿਹਨੇ ਸਾਡੇ ਕੋਲੇ ਉਹਨੇ ਲਿਆ- ਫੋਨ ਲਾਇਆ, ਮੇਰੀ ਨੂੰਹ ਨੂੰ ਫੋਨ ਲਾਇਆ। ਮੈਂ ਆਂਦੀ ਆ ਕਿ ਵੀ ਤੁਸੀਂ ਸਾਢੇ ਪੱਚੀ ਪੱਚੀ ਸੌ ਭਰ ਦਿਓ ਤੇ ਤੁਹਾਨੂੰ ਪਚਵੰਜਾ ਹਜ਼ਾਰ ਤੁਹਾਡੇ ਖਾਤੇ 'ਚ ਆਊਗਾ। ਛੇ ਜਾਣੀਆਂ ਦਾ ਸਾਡਾ ਗਰੁੱਪ ਬਣਿਆ, ਸੱਤਵੀਂ ਬੁੜੀ ਸਾਡੇ ਨਾਲ ਆਈ ਆ ਦੂਜੇ ਗਰੁੱਪ ਦੀ। ਉਹਦਾ ਜੀ ਯਾਰ ਰਸੀਦ ਤੇ ਨਹੀਂ ਚੜਾਇਆ, ਸਾਡੇ ਛੇ ਜਣਿਆਂ ਦੇ ਪੈਸੇ ਚੜਾਏ ਆ। ਉਹ ਕੁੜੀ ਨੇ ਸਾਨੂੰ ਆਏ ਕਹਿ ਕੇ ਪਹਿਲਾਂ ਸਾਨੂੰ ਆਂਦੀ ਸਾਡਾ ਰਿਸ਼ਤੇਦਾਰ ਆ। ਜਿਹੜਾ ਰਾਜਵੀਰ ਮੁੰਡਾ ਸੀ ਉਹ ਆਂਦਾ ਵੀ ਜਿਹੜੀਆਂ ਬੁੜੀਆਂ ਡਿਫਾਲਟਰ ਚ ਹੋਣਗੀਆਂ ਹਜ਼ਾਰ ਰੁਪਇਆ ਲਊਂਗਾ, ਪੰਜ ਸੌ ਰੁਪਇਆ ਜਿਹੜੀ ਦਿਲਪ੍ਰੀਤ ਕੁੜੀ ਸੀ ਉਹ ਆਂਦੀ ਸੀ ਮੈਂ ਲਊਂਗੀ ਪਚਵੰਜਾ ਹਜ਼ਾਰ ਆਉਣ ਤੇ। ਅਸੀਂ ਤਾਂ ਜੀ ਅਸੀਂ ਆਖਿਆ ਚੱਲ ਪੰਜ ਸੌ ਅਸੀਂ ਤੈਨੂੰ ਵੀ ਦੇ ਦਿਆਂਗੇ ਵੀ ਚੱਲ ਸਾਨੂੰ ਪਚਵੰਜਾ ਹਜ਼ਾਰ ਰੁਪਇਆ ਆ ਜਾਊਗਾ। ਇੱਕ ਮੇਰੀ ਨੂੰਹ ਦਾ ਤੇ ਮੇਰਾ ਜੀ ਪੰਜ ਹਜ਼ਾਰ ਰੁਪਇਆ ਭਰਿਆ ਸੀ, ਪੰਜ ਹਜ਼ਾਰ ਇੱਕ ਸੌ ਰੁਪਇਆ।
ਕਿੰਨੀ ਕਿਸ਼ਤ ਸੀ? ਕੋਈ ਗੱਲਬਾਤ ਹੋਈ ਸੀ ਕਿਸ਼ਤ ਦੀ?
ਹਾਂਜੀ, ਕਿਸ਼ਤ ਉਨੱਤੀ ਸੌ ਰੁਪਿਆ ਕਿਹਾ ਸੀਗੀ ਉਹਨਾਂ ਨੇ, ਉਨੱਤੀ ਸੌ ਰੁਪਿਆ ਜੀ,
ਕਿੰਨੀ? ਉਨੱਤੀ ਸੌ ਰੁਪਏ ਕਿਸ਼ਤ ਹੈ। ਤੇ ਕਿੰਨੀਆਂ ਕਿਸ਼ਤਾਂ ਟੋਟਲ?
ਚੌਵੀ ਕਿਸ਼ਤਾਂ ਜੀ।
ਚੌਵੀ ਕਿਸ਼ਤਾਂ।
ਹਾਂਜੀ, ਚੌਵੀ ਕਿਸ਼ਤਾਂ ਕਿਹਾ ਸੀਗਾ, ਦੋ ਸਾਲਾਂ ਦਾ ਲੋਨ ਸੀਗਾ, ਚੌਦਾਂ ਹਜ਼ਾਰ ਛੇ ਸੌ ਰੁਪਿਆ ਵਿਆਜ ਦੱਸਿਆ ਸੀਗਾ ਜੀ ਸਾਨੂੰ, ਪਚਵੰਜਾ ਹਜ਼ਾਰ ਦਾ ਲੋਨ ਕਿਹਾ ਸੀ ਉਹਨਾਂ ਨੇ। ਹਾਂ, ਘਰੇ ਹੀ ਸਾਡੇ ਗਏ ਸੀ, ਅਸੀਂ ਨਹੀਂ ਵੀ ਕੋਈ ਇੱਥੇ ਆਏ ਸੀਗੇ, ਚਾਹੀ ਅਸੀਂ ਪਹਿਲਾਂ ਸੁਣਿਆ ਸੀ, ਸਾਡੇ ਘਰੇ ਹੀ ਗਏ ਸੀਗੇ, ਕਹਿੰਦੇ ਵੀ ਨਵੀਂ ਕੰਪਨੀ ਆਈ ਹੈਗੀ ਹੈਗੀ ਇਹ ਤੇ ਪਚਵੰਜਾ ਹਜ਼ਾਰ ਦਾ ਲੋਨ ਕਰਦੇ ਹੈਗੇ। ਅਸੀਂ ਆਖਿਆ ਠੀਕ ਆ ਜੀ, ਤੇ ਘਰੇ ਹੀ ਮੁੜ ਕੇ ਦੂਸਰੇ ਦਿਨ ਸਾਨੂੰ ਨੰਬਰ ਦੇ ਕਹਿੰਦੇ ਵੀ ਜੇ ਤੁਹਾਡੇ ਮੈਂਬਰ ਹੋ ਗਏ ਚੱਲ ਕੋਈ ਨਾ ਸਾਨੂੰ ਫੋਨ ਲਾ ਦੇ। ਅਸੀਂ ਘਰੇ ਮੈਂਬਰ ਸੱਦ ਲਏ ਤੇ ਸਾਨੂੰ ਕੀ ਪਤਾ ਸੀ ਵੀ ਸਾਡੇ ਨਾਲ ਫਰਾਡ ਕਰਨਗੇ। ਆਂਦੇ ਪੱਚੀ ਸੌ ਪੰਜਾਹ ਰੁਪਏ ਤੁਸੀਂ ਉੱਥੇ ਦਫ਼ਤਰ 'ਚ ਲੈਣੇ ਆ ਜੀ। ਅਸੀਂ ਪੱਚੀ ਸੌ ਪੰਜਾਹ ਪੰਜਾਹ ਰੁਪਏ ਇੱਥੇ ਭਰ ਕੇ ਗਏ। ਚੌਦਾਂ ਮੈਂਬਰ ਸੀ ਸਾਡੇ, ਪੈਂਤੀ ਸੌ ਰੁਪਇਆ, ਪੈਂਤੀ ਹਜ਼ਾਰ ਸੱਤ ਸੌ ਰੁਪਇਆ ਬਣਦਾ ਸਾਡਾ ਸੱਤਾ ਚੌਦਾਂ ਮੈਂਬਰਾਂ ਦਾ ਜੀ। ਤੇ ਮੁੜ ਕੇ ਜਦੋਂ ਅਸੀਂ ਇੱਥੇ ਆਂਦੇ ਸਾਨੂੰ ਆਂਦੇ ਕਿ ਇੱਥੇ ਦਫ਼ਤਰ 'ਚ ਸਾਈਨ ਕਰਨ ਆਏ ਅਸੀਂ, ਤੇ ਸਾਨੂੰ ਆਂਦੇ ਕਿ ਵੀ ਬੁੱਧ ਵੀਰਵਾਰ ਨੂੰ ਤੁਹਾਡੇ ਬਾਰਾਂ ਵਜੇ ਤੋਂ ਬਾਅਦ ਪੈਸੇ ਆ ਜਾਣਗੇ, ਤੁਸੀਂ ਉਹਨੂੰ ਵੀ ਤੁਸੀਂ ਫੋਨ ਲਾ ਲਓ ਜੀ ਸਾਨੂੰ, ਤੇ ਆ ਕਾਰਡ ਆ ਕੇ ਇੱਥੇ ਦਫ਼ਤਰ ਚੋਂ ਲੈ ਆਇਓ ਤੁਸੀਂ। ਸਾਨੂੰ ਕਾਰਡ ਕੂਡ ਕੁਛ ਨਹੀਂ ਦਿੱਤਾ ਜੀ, ਆਂਦੇ ਕਿ ਇੱਥੇ ਦਫ਼ਤਰ ਚੋਂ ਆ ਕੇ ਲੈ ਜਾਓ ਜੀ ਕਾਰਡ ਆ ਕੇ ਸ਼ੁੱਕਰਵਾਰ ਨੂੰ, ਆਂਦੇ ਕਿ ਤੇ ਬੁੱਧਵਾਰ ਨੂੰ ਤੁਹਾਡੇ ਪੈਸੇ ਆ ਜਾਣਗੇ। ਬਾਅਦ ਚ ਅਸੀਂ ਫੋਨ ਲਾਈ ਜਾਂਦੇ ਕੱਲ੍ਹ ਦੇ, ਹੁਣ ਫੋਨ ਉਹਨਾਂ ਦੇ ਬੰਦ ਆ ਜੀ। ਵੀਡੀਓ ਵੀ ਬਣੀ ਹੋਈ ਹੈ ਸਾਡੇ ਕੋਲ ਉਹਨਾਂ ਦੀ।
ਉਹ ਕਿਸ਼ਤਾਂ ਦੀ ਵੀਡੀਓ ਤੁਹਾਡੇ ਕੋਲ ਬਣੀ ਹੈ,
ਹਾਂਜੀ, ਇੱਥੇ ਜਦੋਂ ਅਸੀਂ ਪੈਸੇ ਭਰ ਕੇ ਗਏ ਜੀ ਉਦੋਂ ਵੀਡੀਓ ਬਣਾਈ ਹੈ ਜੀ ਉਹਨਾਂ ਦੀ, ਆਵੇ ਆ ਸੀ।
ਦਿਖਾਇਓ। ਅੱਛਾ, ਇੰਨੀ ਕੁ ਥੋੜੀ ਜਿਹੀ ਵੀਡੀਓ ਹੈ ਨਾ।
ਹਾਂਜੀ, ਇਹ ਬਣਾਈ ਜਦੋਂ ਪੈਸੇ ਭਰਦੇ ਸੀਗੇ ਉਦੋਂ ਬਣਾਈ ਆ ਜੀ ਅਸੀਂ।
ਉਦੋਂ ਤੁਹਾਨੂੰ ਵੀਡੀਓ ਲੱਗਦਾ ਸੀ ਵੀ ਇਹ ਠੱਗ ਹੋਣਗੇ, ਵੀ ਬਣਾ ਲਈਏ ਥੋੜੀ ਜਿਹੀ?
ਹਾਂਜੀ, ਲੱਗਦਾ ਸੀ ਸਾਨੂੰ ਇਹ ਚੀਜ਼ ਤੋਂ।
ਸ਼ੱਕ ਜਿਹਾ ਪੈ ਰਿਹਾ ਸੀ ਤੁਹਾਨੂੰ ਜੀ?
ਹਾਂਜੀ ਹਾਂਜੀ,
ਤੁਸੀਂ ਇਹ ਨਹੀਂ ਸੋਚਿਆ ਵੀ ਆਪਾਂ ਥੋੜੇ ਪੈਸੇ ਭਰ ਦਈਏ, ਕੁਛ ਬੁੜੀਆਂ ਭਰ ਦੋ, ਸਾਰੇ ਨਾ ਡੁੱਬ ਗਏ ਪੈਸੇ ਆਪਾਂ,
ਸਾਰੀਆਂ ਨੇ ਫਿਰ ਪਏ ਤੇ ਸਾਰੀਆਂ ਸਾਨੂੰ ਐ ਸੀਗਾ ਵੀ ਅੱਧੀਆਂ ਬੁੜੀਆਂ ਵਿੱਚ ਉੱਠ ਕੇ ਭੱਜ ਜਾਣਗੀਆਂ, ਐ ਹੋਈਆਂ ਸੀਗਾ।
ਵੀ ਵੀ ਸਾਰਿਆਂ ਨੂੰ ਮਿਲਣਾ, ਲੋਨ ਨਹੀਂ ਮਿਲਣਾ, ਜੇ ਗਰੁੱਪ ਭਰੂਗਾ ਤਾਂ ਫੇਰ ਮਿਲੂਗਾ।
ਹਾਂ, ਵੀ ਲੋਨ ਨਹੀਂ ਮਿਲੂਗਾ। ਹਾਂਜੀ, ਸਾਨੂੰ ਉਹਨੇ ਕਹਿਤਾ ਸੀਗਾ ਜੀ, ਉਹਦੇ ਵੀ ਜੇ ਤੁਹਾਡੇ ਚ ਦੋ ਮੈਂਬਰ ਵੀ ਘੱਟ ਗਏ ਫਿਰ ਤੁਹਾਡਾ ਸਾਰਾ ਗਰੁੱਪ ਕੈਂਸਲ ਕਰ ਦਾਂਗੇ, ਇਹ ਗੱਲ ਕਹੀ ਸੀਗੀ ਸਾਨੂੰ।
ਪਹਿਲਾਂ ਵੀ ਗਰੁੱਪ ਕੋਈ ਚੱਲਦੇ ਤੁਹਾਡੇ ਪਿੰਡ ਦੇ ਵਿੱਚ?
ਇਹ ਆਹ ਕੰਪਨੀ ਦੇ ਨਹੀਂ, ਇਹ ਕੰਪਨੀ ਦੇ ਸਾਡੇ ਪਿੰਡ ਹੈ ਨਹੀਂਗੇ ਜੀ।
ਨਹੀਂ, ਹਾਂ, ਹੋਰ ਕੰਪਨੀ ਦੇ ਚੱਲਦੇ ਆ।
ਹਾਂਜੀ, ਹੋਰ ਕੰਪਨੀ ਸਾਡੇ ਹੋਰ ਚੱਲਦੇ ਆ ਜੀ ਲੋਨ ਕੰਪਨੀਆਂ 'ਚ, ਸਾਡੇ ਨਾਲ ਆ ਪਹਿਲੀ ਵਾਰ ਫਰਾਡ ਹੋਇਆ ਜੀ, ਹੋਰ ਕਿਸੇ ਕੰਪਨੀ ਨੇ ਫਰਾਡ ਨਹੀਂ ਕੀਤਾ ਜੀ।
ਜੇ ਕੱਲ ਕੱਲ ਨੂੰ ਹੋਰ ਕੰਪਨੀ ਵੀ ਤੁਹਾਨੂੰ ਕਹਿੰਦੀ ਹੈ ਵੀ ਤੁਸੀਂ ਲੋਨ ਲੈ ਲਓ, ਤੁਹਾਡੇ ਨਾਲ ਜੋੜੋ, ਕੀ ਤੁਹਾਡਾ ਵਿਸ਼ਵਾਸ ਬਣੂਗਾ ਉਹਨਾਂ ਲੋਕਾਂ ਤੇ ਫਿਰ?
ਨਹੀਂ ਜੀ, ਹੁਣ ਨਹੀਂ ਬਣਦਾ ਜੀ ਦੁਬਾਰਾ, ਜਦੋਂ ਇੱਕ ਵਾਰੀ ਟੁੱਟ ਜਾਏਗਾ ਨਾ ਵਿਸ਼ਵਾਸ, ਦੂਰੀਆ ਕਰਨਾ ਔਖਾ।
ਨਹੀਂ। ਆਹ ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ। ਇੱਧਰ ਪੌੜੀਆਂ ਜਾਂਦੀਆਂ, ਉੱਪਰ ਦਫ਼ਤਰ ਬਣਿਆ ਹੋਇਆ ਸੀ, ਪੌੜੀਆਂ ਲੰਘ ਕੇ ਤਾਂ ਉੱਪਰ ਚੁਬਾਰੇ 'ਤੇ ਦਫ਼ਤਰ ਸੀ ਤੇ ਇਹਨਾਂ ਦਫ਼ਤਰ ਬੰਦ ਆ। ਕੰਪਨੀ ਵਾਲੇ ਜਿਹੜੇ ਇਹਨਾਂ ਦੇ ਲਾ ਕੇ ਜਿੰਦਰਾ ਭੱਜ ਗਏ ਆ। ਇੱਕ ਪਿੰਡ ਦੇ ਵਿੱਚੋਂ ਇਹਨਾਂ ਨੇ ਵੀਹ ਵੀਹ ਹਜ਼ਾਰ ਰੁਪਇਆ ਇਕੱਠਾ ਕੀਤਾ, ਵੀਹ ਵੀਹ ਹਜ਼ਾਰ ਰੁਪਇਆ ਇਕੱਠਾ ਕੀਤਾ, ਚਾਲੀ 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 ਚਾਲੀ।
ਹਾਂ, ਚਾਲੀ ਚਾਲੀ ਹਜ਼ਾਰ ਆ ਜੀ ਇੱਕ ਪਿੰਡ 'ਚ ਜੀ, ਜਿਹਦੇ ਹੁਣ ਵੀਹ ਵੀਹ ਮੈਂਬਰ ਹੋ ਗਏ ਉਹਨਾਂ ਦੇ ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨੇ ਕਿਸੇ ਬਣ ਗਏ। ਤੀਹ ਹਜ਼ਾਰ ਤਾਂ ਸਾਡੇ ਪਿੰਡੋਂ ਹੀ ਬਣ ਗਿਆ ਜੀ, ਪੈਂਤੀ ਹਜ਼ਾਰ, ਪੈਂਤੀ ਹਜ਼ਾਰ ਸੱਤ ਸੌ ਰੁਪਿਆ ਬਣ ਗਿਆ ਜੀ। ਹਾਂਜੀ,
ਪੰਜ ਹਜ਼ਾਰ ਦਰਾਣੀ ਜਠਾਣੀ ਦਾ ਪੰਜ ਹਜ਼ਾਰ ਇਕਵੰਜਾ ਸੌ ਲੈ ਗਿਆ ਜੀ ਸਾਡਾ।
ਅੱਛਾ, ਤੁਹਾਡਾ ਇਕਵੰਜਾ ਸੌ ਲੈ ਗਏ।
ਹਾਂਜੀ, ਇਕਵੰਜਾ ਸੌ ਰੁਪਏ ਲੈ ਗਏ ਜੀ ਦੋਨਾਂ ਜਣੀਆਂ ਦਾ। ਹਾਂਜੀ।
ਚਾਲੀ ਚਾਲੀ ਹਜ਼ਾਰ ਰੁਪਇਆ ਦੱਸ ਰਹੇ ਆ ਵੀ ਚਾਲੀ ਚਾਲੀ ਹਜ਼ਾਰ ਰੁਪਇਆ ਲੈ ਗਿਆ ਇਹ ਲੋਕ। ਹੁਣ ਪੰਜ ਲੋਕ ਪੰਜ ਪਿੰਡਾਂ 'ਚ, ਤੁਸੀਂ ਪੰਜ ਪਿੰਡਾਂ ਦੇ ਇਕੱਠੇ ਹੋਏ ਆ ਇੱਥੇ।
ਹਜੇ ਅੱਧੇ ਪਿੰਡਾਂ ਦੇ ਤਾਂ ਆਏ ਨਹੀਂ ਜੀ, ਹਰੀਨੌ ਦੇ ਵੀ ਨਹੀਂ ਆਏ ਜੀ, ਟੇਪੀ ਦੇ ਵੀ ਨਹੀਂ ਆਏ ਜੀ।
ਹਾਂ, ਉਹ ਪਿੰਡੋਂ ਵੀ ਲੈ ਕੇ ਗਏ ਹੋਗੇ।
ਅਜੇ ਝੱਖੜ ਵਾਲੇ ਪਿੰਡ ਤੋਂ ਵੀ ਨਹੀਂ ਆਏ।
ਹਾਂ, ਕਾਫੀ ਪਿੰਡਾਂ ਦੇ ਆ ਜੀ ਬੰਦੇ ਇਹ।
ਕਾਫੀ ਪਿੰਡ ਦੇ ਆ।
ਹਾਂਜੀ ਹਾਂਜੀ।
ਇੱਥੇ ਹੁਣ ਇਹ ਬਣਦਾ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਕਰੂਗਾ। ਇਹਨਾਂ ਲੋਕਾਂ ਕੋਲੇ ਮੋਟਰਸਾਈਕਲ ਦੀਆਂ ਫੋਟੋਆਂ ਵੀ ਹੈ, ਉਹਨਾਂ ਬੰਦਿਆਂ ਦੀਆਂ ਫੋਟੋਆਂ ਵੀ ਹੈ, ਉਹਨਾਂ ਦੀਆਂ ਮੂਵੀਆਂ ਵੀ ਬਣਾਈਆਂ ਇਹਨਾਂ ਲੋਕਾਂ ਨੇ। ਇਹਨਾਂ ਨੂੰ ਲੱਗਦਾ ਸੀ ਵੀ ਇਹ ਲੋਕ ਠੱਗ ਹੋ ਸਕਦੇ ਆ, ਤੇ ਪਰ ਠੱਗ ਵਾਕਈ ਠੱਗ ਸੀ ਉਹ। ਪਰ ਹੁਣ ਇੱਥੇ ਇਹ ਵੇਖਣਾ ਹੋਊਗਾ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਲੋਕਾਂ ਤੇ, ਜਿਹੜੇ ਇਹਨਾਂ ਗਰੀਬ ਲੋਕਾਂ ਨਾਲ ਠੱਗੀ ਮਾਰ ਕੇ ਗਏ ਆ, ਇਹਨਾਂ ਤੇ ਕਾਰਵਾਈ ਕਰੂਗਾ, ਇਹਨਾਂ ਨੂੰ ਫੜੂਗਾ। ਇਹਨਾਂ ਲੋਕਾਂ ਕੋਲੇ ਉਹਨਾਂ ਮੋਟਰਸਾਈਕਲ ਦੀਆਂ ਫੋਟੋਆਂ ਵੀ ਹੈਗੀਆਂ, ਅਸੀਂ ਫੋਟੋਆਂ ਵੀ ਵਿਖਾਵਾਂਗੇ, ਉਹ ਨੰਬਰ ਵੀ ਦੱਸ ਦਿੰਦੇ ਆ ਮੋਟਰਸਾਈਕਲ ਦੇ, ਮਾਤਾ ਕੋਲੇ ਨੰਬਰ ਵੀ ਮੋਟਰਸਾਈਕਲ ਦਾ।
ਨਾਲੇ ਘਰਾਂ 'ਚ ਜਾ ਜਾ ਕੇ ਕੀਤਾ ਜੀ ਇਹਨਾਂ ਨੇ, ਘਰੇ ਘਰੇ ਗਏ ਸੀਗੇ ਜੀ ਸਭ ਦੇ ਹੀ, ਹਰ ਇੱਕ ਪਿੰਡ ਦੇ ਘਰ ਘਰ ਵਿੱਚ ਜਾ ਕੇ ਉਹ ਕੀਤੇ ਜੀ, ਫਾਈਲਾਂ ਭਰੀਆਂ ਜੀ ਇਹਨਾਂ ਨੇ। ਹਾਂਜੀ ਹਾਂਜੀ ਹਾਂਜੀ, ਨੰਬਰ ਹੈਗਾ ਜਿਹੜਾ ਸਾਡੇ ਘਰੇ ਫਾਰਮ ਭਰ ਕੇ ਗਿਆ, ਜਿਹੜਾ ਘਰੇ ਨੰਬਰ ਦੇ ਕੇ, ਉਹਦਾ ਹੈਗਾ ਜੀ ਅਠਾਸੀ ਸੱਤ ਛਪੰਜਾ ਬੱਤੀ ਚਾਰ ਪਚਵੰਜਾ ਜੀ।
ਕੋਈ ਨੰਬਰ ਯਾਦ ਹੈ ਉਹਨਾਂ ਦੇ? ਦੱਸਿਓ ਮਾੜਾ ਨੰਬਰ। ਤੁਹਾਡੇ ਪਿੰਡ ਜਦੋਂ ਜਾਂਦੇ ਆ, ਤੁਸੀਂ ਗੱਡੀਆਂ ਵਾਲੇ ਹੋ, ਕੀ ਕਹਿੰਦੇ ਤੁਹਾਨੂੰ?
ਸਾਨੂੰ ਕਹਿੰਦੇ ਅਸੀਂ ਇਹਨਾਂ ਗਰੁੱਪ ਦੇ ਨਾਲ ਰਲਦੇ ਆ ਤੇ ਫਿਰ ਅਸੀਂ ਜਿਵੇਂ ਗਰੁੱਪ ਕਹਿੰਦਾ ਨਾ ਉਵੇਂ ਅਸੀਂ ਰੱਖਦੇ ਆ ਬਈ ਅਸੀਂ ਵੀ ਓਨੇ ਪੈਸੇ ਦੇ।
ਹਾਂ,
ਅੱਗੇ ਸਾਡੇ ਨਾਲ ਕਦੇ ਨਹੀਂ ਹੋਈ ਸੀਗੀ, ਆ ਪਹਿਲੀ ਵਾਰ ਹੋਈ ਆ। ਤੇ ਪਹਿਲੀ ਵਾਰ ਹੋ ਕੇ ਤੇ ਇੱਥੇ ਪੈਸੇ ਪਹਿਲਾਂ ਭਰਾ ਲਏ ਸੀ ਤੇ ਕਦੇ ਪੈਸੇ ਨਹੀਂ ਭਰੇ ਸੀਗੇ। ਜਦੋਂ ਪੈਸੇ ਕੱਟਦੇ ਸੀਗੇ ਉਹਦੇ ਚੋਂ ਹੀ ਕੱਟ ਲੈਂਦੇ ਸੀਗੇ ਤੇ ਹੁਣ ਸਾਥੋਂ ਪਹਿਲਾਂ ਲੈ ਗਏ।
ਤੁਹਾਡਾ ਪਿੰਡ ਕਿਹੜਾ?
ਰਾਮੂ ਆ ਡੇਲਿਆਂ ਵਾਲੀ।
ਡੇਲੇ ਰਾਮੋ। ਕਿੰਨੇ ਮੈਂਬਰ ਸੀ ਤੁਹਾਡੇ ਗਰੁੱਪ ਦੇ?
ਹਾਂ, ਸਾਢੇ ਦਸ।
ਦਸ ਬੰਦੇ ਸੀ ਤੁਹਾਡੇ।
ਹਾਂ, ਦਸ ਸੀਗੇ।
ਤੁਹਾਥੋਂ ਵੀ ਪੱਚੀ ਹਜ਼ਾਰ ਪੱਚੀ ਸੌ ਪੰਜਾਹ ਰੁਪਏ ਪੜਾਏ ਗਏ, ਪੱਚੀ ਸੌ ਪੰਜਾਹ ਤੁਸੀਂ ਭਰੇ ਆ।
ਹਾਂ ਹਾਂ ਜੀ, ਹਾਂ, ਪੱਚੀ ਸੌ ਪੰਜ ਪੰਜਾਹ ਰੁਪਏ ਮੁੰਡੇ ਮੁੰਡੇ ਤੋਂ ਭਰਾਏ ਆ।
ਇਹਨਾਂ ਤੋਂ ਇਕਵੰਜਾ ਸੌ ਰੁਪਈਆ ਲੈ ਗਏ ਜੀ।
ਤੁਸੀਂ ਉਹ ਦੋ ਜਣੇ ਤੋਂ, ਜਿਹੜੇ ਕਿ ਪੰਜ ਪੰਜ ਹਜ਼ਾਰ ਰੁਪਈਆ ਇੱਕ ਪਰਿਵਾਰ ਤੋਂ ਲੈ ਕੇ ਲੋਕਾਂ ਨੂੰ ਲਾਲਚ ਹੋ ਗਿਆ ਕਿ ਸਾਨੂੰ ਪੈਸੇ ਲੱਖ ਲੱਖ ਰੁਪਈਆ ਆ ਜਾਊਗਾ, ਕਿਉਂਕਿ ਪਰਿਵਾਰ ਦੇ ਕਿਸੇ ਦਰਾਣੀ ਨੇ, ਜਠਾਣੀ ਨੇ, ਕਿਸੇ ਦੋ ਭਰਾਵਾਂ ਨੇ ਰਲ ਕੇ ਲੋਕਾਂ ਨੇ ਇਸ ਤਰ੍ਹਾਂ ਪੈਸੇ ਭਰਤੇ।
ਹਾਂਜੀ।
ਤੁਸੀਂ ਵੀ ਦੋ ਮੈਂਬਰਾਂ ਨੇ ਭਰੇ ਆ?
ਨਹੀਂ ਜੀ, ਸਾਡੇ ਇੱਕ ਮੈਂਬਰ ਨੇ ਭਰਿਆ, ਇੱਕ ਸਾਡੇ ਗਵਾਂਢਣ ਨੇ ਭਰਿਆ ਜੀ। ਹਾਂਜੀ, ਡੇਲਿਆਂ ਵਾਲੀ ਜੀ।
ਕਿਹੜਾ ਪਿੰਡ ਤੁਹਾਡਾ? ਤੁਹਾਡਾ ਡੇਲਿਆਂ ਦਾ।
ਹਾਂਜੀ, ਮੈਂ ਤਾਂ ਇਹੀ ਬੇਨਤੀ ਕਰਦਾ ਵੀ ਸਭ ਤੋਂ ਪਹਿਲਾਂ ਇਹਨਾਂ ਤੇ ਐਕਸ਼ਨ ਲਿਆ ਜਾਵੇ, ਦੁਕਾਨ ਵਾਲੇ ਤੇ, ਵੀ ਇਹਨਾਂ ਬਿਨਾਂ ਪ੍ਰੂਫਾਂ ਤੋਂ ਕਾਹਤੋਂ ਰੱਖਿਆ ਇੱਥੇ ਉਹਨਾਂ ਨੂੰ, ਇਹਨਾਂ ਨੂੰ ਪੁੱਛਣਾ ਚਾਹੀਦਾ ਜੀ।
ਬਈ ਇਹਨਾਂ ਨੇ ਬ੍ਰਾਂਚ ਕਿਉਂ ਖੁਲਾਇਆ ਇੱਥੇ?
ਹਾਂਜੀ।
ਜੀ ਜੀ ਇਹ ਵੇਖੋ, ਇਹਨਾਂ ਲੋਕਾਂ, ਗਰੀਬ ਲੋਕਾਂ ਨਾਲ ਕਿੰਨੇ ਲੱਖਾਂ ਰੁਪਈਆਂ ਦੀ ਠੱਗੀ ਮਾਰ ਕੇ ਲੋਕ ਭੱਜ ਗਏ ਆ। ਕੈਮਰੇ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਵੀ ਆ ਗਈਆਂ, ਉਹਨਾਂ ਦੇ ਮੋਟਰਸਾਈਕਲ ਦੀਆਂ ਤਸਵੀਰਾਂ ਵੀ ਆ ਗਈਆਂ। ਪਰ ਹੁਣ ਇੱਥੇ ਇਹ ਵੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਤੇ ਕਿੰਨੀ ਕੁ ਕਾਰਵਾਈ ਕਰਦਾ। ਆਮ ਤੌਰ ਤੇ ਤਾਂ ਪੁਲਿਸ ਪ੍ਰਸ਼ਾਸਨ ਮਿੰਟੋ ਮਿੰਟ ਚੋਰ ਨੂੰ ਲੱਭ ਲੈਂਦਾ, ਪਰ ਚੋਰ ਦੇ ਪ੍ਰੂਫ ਵੀ ਸਾਡੇ ਕੋਲੇ ਆ ਗਏ ਨੇ, ਪ੍ਰੂਫ ਵੀ ਵੀਡੀਓ ਦੇ ਵਿੱਚ ਦੇਵਾਂਗੇ, ਪਰ ਇਹਨੂੰ ਪੁਲਿਸ ਕਿੰਨੀ ਛੇਤੀ ਲੱਭਦੀ ਆ। ਆਪਾਂ ਦੁਕਾਨਦਾਰ ਜਿਹੜਾ ਮਾਲਕ ਸੀ ਦੁਕਾਨ ਜਿਹਨਾਂ ਦੇ ਕਿਰਾਏ ਤੇ ਲਈ ਸੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਉਹਨਾਂ ਨੇ ਦੁਕਾਨ ਦਿੱਤੀ ਆ, ਉਹਨਾਂ ਨੇ ਕੋਈ ਪ੍ਰੂਫ ਤਾਂ ਲਿਆ ਹੋਣਾ। ਜਦੋਂ ਆਪਾਂ ਦੁਕਾਨ, ਮਕਾਨ, ਕੋਈ ਚੀਜ਼ ਕਿਰਾਏ ਤੇ ਦਿੰਦੇ ਆ, ਉਹਦਾ ਆਧਾਰ ਕਾਰਡ ਲੈਂਦੇ ਆ, ਆਪਾਂ ਹੋਰ ਵੀ ਪ੍ਰੂਫ ਲੈਂਦੇ ਆ, ਭਾਈ ਤੂੰ ਕਿੱਥੋਂ ਦੇ ਰਹਿਣ ਵਾਲਾ, ਕਿੰਨੇ ਸਮੇਂ ਤੱਕ ਲੈਣੀ ਆ। ਉਹਨਾਂ ਨਾਲ ਵੀ ਗੱਲਬਾਤ ਕਰਦੇ ਆਪਾਂ। ਅਸੀਂ ਉਸ ਦੁਕਾਨ ਮਾਲਕ ਕੋਲੇ ਆਏ ਆ ਜਿਸ ਨੇ ਦੁਕਾਨ ਇਹ ਕਿਰਾਏ ਤੇ ਦਿੱਤੀ ਸੀ, ਜਿਹੜੇ ਗਰੀਬ ਲੋਕਾਂ ਨਾਲ ਫਰਾਡ ਕਰਕੇ ਠੱਗ ਭੱਜ ਗਏ ਆ। ਨੀਲ ਕੰਪਨੀ ਫਾਈਨੈਂਸ, ਨੀਲ ਕੰਪਨੀ ਦੱਸ ਰਹੇ ਸੀ ਸਾਡੀ ਕੰਪਨੀ ਦਾ ਇਹ ਨਾਂ, ਪਰ ਉਹ ਕੁਛ ਹੀ ਦਿਨ ਇੱਥੇ ਰਹਿੰਦੇ ਆ। ਉਹਨਾਂ ਕੋਲ ਬਾਹਲਾ ਫਰਨੀਚਰ ਨਹੀਂ ਸੀ। ਦੱਸਣ ਦੇ ਮੁਤਾਬਕ ਇਹਨਾਂ ਲੋਕਾਂ ਦਾ ਕਿ ਉਹਨਾਂ ਕੋਲੇ ਇੱਕ ਟੇਬਲ ਸੀ ਤੇ ਚਾਰ ਪੰਜ ਕੁਰਸੀਆਂ ਸੀ, ਇੱਕ ਲੈਪਟਾਪ ਸੀ। ਉਸ ਤੋਂ ਬਾਅਦ ਉਹ ਸਮਾਨ ਸੀ ਜਿਹੜਾ ਉੱਥੇ ਹੀ ਛੱਡ ਗਏ ਆ, ਕੁਰਸੀਆਂ ਵੀ ਸ਼ਾਇਦ ਉਹ ਛੱਡ ਕੇ ਵਿੱਚ ਹੀ ਪਿਆ ਸਮਾਨ ਉੱਤੇ ਪਿਆ, ਤੇ ਜਿਹੜਾ ਲੈਪਟਾਪ ਸੀ ਉਹ ਲੈ ਗਏ। ਲੱਖਾਂ ਰੁਪਈਆ ਲੋਕਾਂ ਇਹਨਾਂ ਗਰੀਬ ਲੋਕਾਂ ਤੋਂ ਲੈ ਗਿਆ। ਅੱਜ ਇਹ ਬਾਈ ਮੌਜੂਦ ਆ, ਇਸ ਦੀ ਦੁਕਾਨ ਕਿਰਾਏ ਤੇ ਲਈ ਸੀ ਤੇ ਜਾਣਕਾਰੀ ਲਵਾਂਗੇ। ਜਦੋਂ ਤੁਸੀਂ ਦੁਕਾਨ ਦਿੰਦੇ ਆ ਕਿਰਾਏ ਤੇ, ਆਪਾਂ ਪ੍ਰੂਫ ਲੈਂਦੇ ਆ ਵੀ ਸਾਨੂੰ ਆਧਾਰ ਕਾਰਡ ਦਿਓ, ਤੁਸੀਂ ਹੋਰ ਪ੍ਰੂਫ ਦਿਓ, ਵੋਟਰ ਕਾਰਡ ਦਿਓ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ।
ਹਾਂਜੀ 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 ਹਾਂਜੀ
ਜਦੋਂ ਤੁਹਾਡੇ ਨਾਲ ਆਉਂਦੇ ਆ ਗੱਲਬਾਤ ਕਰਦੇ, ਕਿਹੋ ਜਿਹੀ ਡੀਲਿੰਗ ਕਰੀ ਉਹਨਾਂ ਨੇ, ਕੀ ਡੀਲ ਸੀ ਤੁਹਾਡੀ?
ਉਹ ਕਹਿੰਦੇ ਅਸੀਂ ਨੀਲ ਕਮਲ ਕੰਪਨੀ ਦਾ ਫਾਈਨਾਂਸ ਦਾ ਕੰਮ ਕਰਦੇ ਹਾਂ ਅਤੇ ਮੈਨੂੰ ਕਹਿੰਦੇ ਅਸੀਂ ਭਾਗੂ ਪਿੰਡ ਦੇ ਹਾਂ ਅਤੇ ਮੈਨੂੰ ਉਹਨਾਂ ਨੇ ਉੱਦਾਂ ਬਾਰਾਂ ਹਜ਼ਾਰ ਰੁਪਈਆ ਕਿਰਾਇਆ ਦੇ ਤਾ ਜੀ ਐਡਵਾਂਸ। ਅਤੇ ਮੈਂ ਕਿਹਾ ਯਾਰ ਅਸੀਂ ਤਾਂ ਵੱਧ ਪੈਸੇ ਲੈਂਦੇ ਹੁੰਦੇ ਹਾਂ, ਦੂਜਾ ਵੀ ਡੂਢ ਦੋ ਲੱਖ ਰੁਪਈਆ। ਅਤੇ ਕਹਿੰਦਾ ਨਹੀਂ, ਸਾਡਾ ਤਾਂ ਕੰਪਨੀ ਦਾ ਅਸੂਲ ਆ ਵੀ ਜਿੰਨਾ ਕਿਰਾਇਆ ਬਾਰਾਂ ਹਜ਼ਾਰ ਰੁਪਈਆ ਉਨਾ ਹੀ ਤੁਹਾਨੂੰ ਐਡਵਾਂਸ ਦੇਵਾਂਗੇ ਪਹਿਲਾਂ। ਅਤੇ ਅਗਲੇ ਦਿਨ ਕਹਿੰਦੇ ਸਾਨੂੰ ਵੀ ਪੇਂਟ ਵਾਸਤੇ ਵੀ ਚਾਬੀ ਦੇ ਦਿਓ, ਅਸੀਂ ਪੇਂਟ ਕਰਨਾ ਅਤੇ ਆਪਣੀ ਡਾਊਨ ਸੀਲਿੰਗ ਕਰਨੀ ਆ। ਮੈਂ ਵੀ ਚੱਲ ਦਸ ਬਾਰਾਂ ਦਿਨ ਲੱਗਣਗੇ, ਜਦੋਂ ਕੰਮ ਕੰਪਲੀਟ ਹੋਊ ਫਿਰ ਲਿਖਾ ਲਾਂਗੇ। ਅਤੇ ਮੈਂ ਦ ਅੱਠ ਦਸ ਦਿਨਾਂ ਤੋਂ ਬਿਮਾਰ ਚੱਲ ਰਿਹਾ ਜੀ, ਚਲੋ ਡਾਕਟਰ ਵਰਿੰਦਰ ਤੋਂ ਦਵਾਈ ਚੱਲ ਰਹੀ ਆ ਅਤੇ ਮੈਂ ਇੱਥੋਂ ਆਇਆ ਵੀ ਨਹੀਂ ਗਿਆ। ਅਤੇ ਬਾਕੀ ਮੈਂ ਆਪਣਾ ਜਿਹੜਾ ਮੁਲਾਜ਼ਮ ਉਹਨੂੰ ਮੈਂ ਕਿਹਾ ਸੀ ਜਿੱਦਾਂ ਉਹ ਪੇਂਟ ਕਰਨਾ ਉਹਨਾਂ ਤੋਂ ਚਾਬੀ ਫੜ ਲਈ ਤੂੰ, ਅਤੇ ਉਹ ਕਹਿੰਦਾ ਉਹ ਜਾ ਵੜੇ, ਕਹਿੰਦਾ ਚੱਲ ਜਾ ਆਪਣੀ ਦੁਕਾਨ ਨੂੰ ਲੋਕ ਲੱਗਿਆ ਪਿਆ ਸੀਗਾ। ਅਤੇ ਬਸ ਰਾਤੇ ਰਾਤ ਅਗਲੇ ਇੱਕ ਦਿਨ 'ਚ ਹੀ ਐਂ ਕਰ ਗਏ ਕੰਮ ਜੀ ਉਹ।
ਕਿੰਨੇ ਦਿਨ ਰਹੇ ਆ ਤੁਹਾਡੀ ਦੁਕਾਨ ਕਿਰਾਏ ਤੇ ਉਹ?
ਕਿਰਾਏ 'ਤੇ ਇੱਕ ਦੋ ਦਿਨ ਹੀ ਰਹੇ ਆ ਜੀ।
ਇੱਕ ਦੋ ਦਿਨ ਰਹੇ ਆ।
ਹਾਂਜੀ, ਸਾਨੂੰ
ਤੂੰ ਲਿਖਾ ਪੜ੍ਹੀ ਲਿਖਾ ਪੜ੍ਹੀ ਕਿਉਂ ਨਹੀਂ ਕਰਾਈ?
ਲਿਖਾ ਪੜ੍ਹੀ ਸਾਨੂੰ ਐਂ ਸੀ ਵੀ ਕੰਮ ਨਿਬੜ ਜੂਗਾ, ਪੇਂਟ ਹੋ ਜਾਂਦੇ ਫਿਰ ਲਿਖਾ ਲਾਂਗੇ ਜੀ। ਵੀ ਜਦੋਂ ਵੀ ਪੇਂਟ ਪੂੰਟ ਹੋ ਗਿਆ, ਸਾਰਾ ਕੰਮ ਕੰਪਲੀਟ ਹੋਇਆ। ਹੁਣ ਡਾਕਟਰ ਨੂੰ ਵੀ ਦਿੱਤੀ ਆ, ਉਹਦਾ ਜਦੋਂ ਕੰਮ ਕੰਪਲੀਟ ਹੋ ਗਿਆ ਉਹਦੇ ਤੋਂ ਲਿਖਾ ਕੇ ਆਧਾਰ ਕਾਰਡ, ਪੈਨ ਕਾਰਡ ਕਰਕੇ ਸਾਰਾ ਕੁਝ ਪਿਆ ਸਾਡੇ ਕੋਲੇ ਉਵੇਂ।
ਨਹੀਂ ਨਹੀਂ, ਕੁਛ ਤਾਂ ਪ੍ਰੂਫ ਲੈਂਦੇ। ਫਰਜ਼ ਕਰ ਲਓ ਉਹ ਬੰਦੇ ਤੁਹਾਡੀ ਦੁਕਾਨ ਦੇ ਵਿੱਚ ਕੋਈ ਮਰਡਰ ਕਰ ਜਾਂਦੇ ਕਿਸੇ ਬੰਦੇ ਦਾ, ਮਰਡਰ ਹੋ ਜਾਂਦਾ ਜਾਂ ਕੋਈ ਗਲਤ ਹੋਰ ਕੰਮ ਹੋ ਜਾਂਦਾ, ਰੇਪ ਹੋ ਜਾਂਦਾ ਕਿਸੇ ਕੁੜੀ ਦਾ, ਫਿਰ ਉਹਦਾ ਜ਼ਿੰਮੇਵਾਰ ਕੌਣ ਸੀ?
ਹਾਂਜੀ ਹਾਂਜੀ, ਉਹ ਤਾਂ ਹੈ ਹੀ ਹੈ ਜੀ ਫਿਰ ਗਲਤੀ।
ਉਹਦੀ ਜ਼ਿੰਮੇਵਾਰ ਤਾਂ ਤੁਹਾਡੀ ਸੀ ਨਾ। ਤੁਸੀਂ ਉਹਨਾਂ ਤੋਂ ਆਧਾਰ ਕਾਰਡ ਜਾਂ ਉਹਨਾਂ ਦਾ ਪਿੰਡ ਦਾ ਕੋਈ ਪ੍ਰੂਫ ਨਹੀਂ ਲਿਆ, ਪਰ ਤੁਸੀਂ ਇੱਕ ਦਿਨ ਲਈ, ਬੰਦਾ ਤਾਂ ਘੰਟੇ 'ਚ ਕੁਝ ਕਰ ਜਾਂਦਾ, ਕੁਝ ਕਰਨਾ ਹੋਵੇ ਤੇ ਜਿਹਨੇ ਜਿਹਨੇ ਕਰਨਾ ਹੋਵੇ ਉਹ ਘੰਟੇ 'ਚ ਗਲਤ ਕੰਮ ਕਰਕੇ ਟੱਪ ਜਾਂਦਾ।
ਹਾਂਜੀ ਹਾਂਜੀ
ਤੁਸੀਂ ਇਹ ਮੰਨਦੇ ਹੋ ਵੀ ਇਹਨਾਂ ਗਰੀਬਾਂ ਲੋਕਾਂ ਦੇ ਨਾਲ ਅੱਜ ਲੱਖਾਂ ਰੁਪਏ ਦਾ ਠੱਗੀ ਮਾਰ ਕੇ ਇਹਨਾਂ ਲੋਕਾਂ ਨਾਲ ਚਲੇ ਗਏ ਆ?
ਹਾਂਜੀ ਮਾਰ ਗਏ। ਹਾਂਜੀ, ਬਹੁਤ ਮਾੜੀ ਗੱਲ ਹੈ ਜੀ।
ਜੇਕਰ ਤੁਹਾਡੇ ਕੋਲ ਅੱਜ ਪ੍ਰੂਫ ਹੁੰਦੇ ਤੇ ਲੋਕ ਫੜੇ ਜਾਣੇ ਸੀ ਉਹ।
ਹਾਂਜੀ, ਇਹ ਤਾਂ ਹੈ ਜੀ। ਹੁਣ ਪਤਾ ਹੀ ਨਹੀਂ ਸੀ ਵੀ ਐਂ ਹੋਊਗਾ ਜੀ, ਵੀ ਬੰਦੇ ਕਿਹੋ ਜਿਹੇ ਨਿਕਲਣਗੇ। ਹੁਣ ਅੱਗੇ ਵੀ ਤਾਂ ਦੁਕਾਨ ਕਿਰਾਏ 'ਤੇ ਦਿੱਤੀ ਹੈ, ਇਹ ਤੋਂ ਪਹਿਲਾਂ ਆਈਲੈਟਸ ਵਾਲੇ ਰਾਮਿਆਣੇ ਤੋਂ ਰਹਿ ਕੇ ਗਏ ਆ, ਕੋਈ ਗੱਲਬਾਤ ਨਹੀਂ ਉਹ ਜੀ ਜੀ ਹੁਣ ਪਿੰਡ ਦਾ ਐਂ ਹੁਣ ਕੀ ਪਤਾ ਸਹੀ ਦੱਸਿਆ ਨਹੀਂ, ਭਾਗੂ ਪਿੰਡ ਦੱਸਿਆ, ਕਹਿੰਦੇ ਸਾਡਾ ਉਹਦੇ ਕੰਨੀ ਆ, ਬਟ ਇਹ ਆਪਣੇ ਕਹਿੰਦੇ ਜੀ ਬਾਦਲ ਲੰਬੀ ਕੰਨੀ।
ਹੂੰ ਨਹੀਂ, ਭਾਗੂ ਤਾਂ ਬਠਿੰਡੇ ਦੇ ਨਾਲ ਹੀ ਹੈ ਪਹਿਲੇ ਪਾਸੇ।
ਹਾਂ, ਉੱਧਰ ਹੀ ਆ।
ਕਿੰਨੇ ਜਣੇ ਸੀ ਉਹ?
ਉਹ ਦੋ ਜਣੇ ਸੀ ਜੀ, ਉਹਨਾਂ ਦੀ ਮੇਰਾ ਆਪਣੇ ਇਹਦੇ 'ਚ ਫੋਟੋਆਂ ਹੈਗੀਆਂ।
ਦੋ ਜਣੇ। ਸੀਸੀਟੀਵੀ ਕੈਮਰੇ 'ਚ ਹੈਗੇ ਆ?
ਹਾਂਜੀ, ਉਹਨਾਂ ਨੂੰ ਕੱਢੀਆਂ ਹੋਣੀਆਂ ਮੇਰਾ ਹਾਜੂ ਨੇ।
ਕਿ ਸਮਾਨ ਚੱਕਦੇ ਦੀਆਂ ਜਾਂ ਆਉਂਦੇ ਜਾਂਦੇ ਕਿਹੋ ਜਿਹੀਆਂ ਫੋਟੋ ਤੁਹਾਡੇ ਕੋਲ?
ਸਾਡੇ ਕੋਲੇ ਤਾਂ ਉਧਰ ਦਾ ਤਾਂ ਫਿਰ ਉਧਰ ਕੈਮਰੇ 'ਚ ਹੋਣਾ ਹੀ ਹੈ, ਜਿਹੜੀਆਂ ਸਾਡੀ ਦੁਕਾਨ 'ਚ ਆ ਕੇ ਇੱਥੇ ਸਾਨੂੰ ਪੈਸੇ ਦੇ ਕੇ ਗਏ ਆ।
ਉਹ ਫੋਟੋ ਦਿਓ, ਉਹ ਦਿਖਾਓ ਨਾ ਫੋਟੋ, ਉਹਨਾਂ ਦੇ ਚਿਹਰੇ ਪਛਾਣੇ ਜਾਣ, ਇਹਨਾਂ ਲੋਕਾਂ ਦੀ ਮਦਦ ਹੋ ਸਕੇ, ਪੁਲਿਸ ਪ੍ਰਸ਼ਾਸਨ ਨੂੰ ਫੜਨ ਦੇ ਫੜਨ ਦੇ ਵਿੱਚ ਸੌਖਾ ਹੋ।
ਫੋਟੋਆਂ ਫੋਟੋਆਂ ਕੱਢੀਆਂ ਸੀ ਦੀਆਂ ਹੈਗੀਆਂ, ਹੁਣ ਹੈਗੀਆਂ।
ਚਲੋ, ਇਹ ਬਾਈ ਕਹਿੰਦਾ ਵੀ ਮੈਨੂੰ ਪਤਾ ਨਹੀਂ ਸੀ ਕਿ ਉਹ ਆਉਂਦੇ ਆ। ਉਹ ਕਹਿੰਦੇ ਤੁਸੀਂ ਬਾਰਾਂ ਹਜ਼ਾਰ ਰੁਪਏ ਸਾਥੋਂ ਲੈ ਲਓ ਕਿ ਕੁਛ ਦਿਨ ਅਸੀਂ ਬੈਠਾਂਗੇ, ਉਸ ਤੋਂ ਬਾਅਦ ਅਸੀਂ ਜਿਹੜਾ ਕਿਰਾਇਆ ਤੁਹਾਨੂੰ ਦੇ ਦਾਂਗੇ ਅਮ, ਜਿਹੜਾ ਬਾਕੀ ਹੋਊਗਾ। ਪਰ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ ਵੀ ਇਹ ਏਡੇ ਲੋਕ ਠੱਗ ਨਿਕਲੇ ਆ। ਪਰ ਜਦੋਂ ਤੁਸੀਂ ਕਿਸੇ ਨੂੰ ਕਿਰਾਏ ਤੇ ਮਕਾਨ ਜਾਂ ਦੁਕਾਨ ਦੇਣੀ ਹੈ, ਉਹਦੇ ਪੂਰੇ ਪ੍ਰੂਫ ਲਿਆ ਕਰੋ ਕਿ ਅੱਜ ਇਹਨਾਂ ਲੋਕਾਂ ਦੇ ਨਾਲ ਵੇਖੋ ਕਿੱਡਾ ਵੱਡਾ ਫਰਾਡ ਹੋ ਗਿਆ। ਪਰ ਜੇਕਰ ਇਹਨਾਂ ਕੋਲੇ ਕੋਈ ਨਾ ਕੋਈ ਪ੍ਰੂਫ ਹੁੰਦਾ ਹੈ, ਪਰ ਇਹਨਾਂ ਲੋਕਾਂ ਨੂੰ ਇਨਸਾਫ ਮਿਲ ਜਾਣਾ ਸੀ। ਇਹ ਦੇਖੋ ਭੈਣ ਜੀ, ਜਿਹੜਾ ਬੰਦਾ ਹੁਣ ਆਊਗਾ ਹਨਾ, ਕਿ ਹੁਣ ਤੁਸੀਂ ਉਹ ਬੰਦੇ ਨੂੰ ਸਿਆਣ ਲਓਗੇ?
ਹਾਂਜੀ ਸਰ, ਹਾਂਜੀ ਸਰ, ਇਹ ਵਾਲਾ ਹੀ ਹੈ ਜੀ।
ਇਹ ਆ ਗਿਆ?
ਹਾਂਜੀ, ਇਹੀ ਹੈ। ਸਾਡੇ ਫੋਨ 'ਚ ਵੀਡੀਓ ਵੀ ਹੈਗੀ ਹੈ ਜੀ ਇਹਨਾਂ ਦੀ।
ਹੈਗੀ ਹੈ?
ਹਾਂਜੀ ਹਾਂਜੀ।
ਕੀ ਨਾਂ ਕੀ ਇਹਦਾ?
ਇਹਦਾ ਨਾਂ ਹੈਗਾ ਸੁਖਜੀਤ ਜੀ।
ਸੁਖਜੀਤ।
ਹਾਂਜੀ, ਸੁਖਜੀਤ ਕਿਹਾ ਇਹਨਾਂ ਨੇ ਤੇ ਬੀਐਮ ਦੀ, ਸੀਐਮ ਦੀ ਪੋਸਟ ਤੇ ਕਿਹਾ ਸੀ ਜੀ ਸਾਨੂੰ ਇਹਨੇ।
ਇਹਨੇ ਕਿਹਾ ਸੀ।
ਹਾਂਜੀ।
ਇਹ ਪੈਸੇ ਜਦੋਂ ਭਰਨਾ ਹੈ, ਤੁਸੀਂ ਇਸੇ ਕੋਲ ਹੀ ਭਰੇ ਆ?
ਹਾਂਜੀ, ਇਸੇ ਨੇ ਪੈਸੇ ਫੜੇ ਆ ਜੀ ਸਾਥੋਂ।
ਸੋ ਤੋਂ ਫੜਿਆ?
ਹਾਂਜੀ ਹਾਂਜੀ।
ਜੀ।
ਹਾਂਜੀ, ਪੈਂਤੀ ਹਜ਼ਾਰ ਸੱਤ ਸੌ ਰੁਪਏ ਦਿੱਤਾ ਜੀ ਅਸੀਂ ਇਹਨੂੰ।
ਇਸ ਬੰਦੇ ਨੂੰ?
ਹਾਂਜੀ ਹਾਂਜੀ, ਚੌਦਾਂ ਮੈਂਬਰ ਸੀਗੇ ਜੀ ਅਸੀਂ।
ਜੀ ਜੀ। ਹੋਰ ਵੀ ਦਿਖਾਉਂਦੇ ਤੁਹਾਨੂੰ ਤੁਸੀਂ ਨਾ ਕਿ ਇਹ ਤੁਹਾਡੇ ਵਿੱਚੋਂ ਕੋਈ ਬੁੜੀ ਆਈ ਹੋਵੇ ਪੈਸੇ ਭਰਨ, ਜਿਵੇਂ ਉਹ ਬੁੜੀਆਂ ਆ ਰਹੀਆਂ ਹਨਾ, ਇਹ ਇਸੇ ਕੰਮ ਵਾਲੀਆਂ ਹੀ ਆ, ਇਹ ਲਾਉਣ ਵਾਲੀਆਂ ਹੀ ਆ ਜਿਹੜੀਆਂ ਆ ਰਹੀਆਂ?
ਹਾਂਜੀ, ਇਹ ਸਾਰਾ ਗਰੁੱਪ ਹੀ ਸੀਗੇ, ਨੀਚੇ ਖੜੇ ਸੀਗੇ, ਅਸੀਂ ਉੱਪਰ ਜਾ ਵੜੇ ਸੀਗੇ ਜੀ। ਇਹ ਬਾਅਦ ਚ ਦੂਸਰੇ ਮੈਂਬਰਾਂ ਨੂੰ ਲੈਣ ਆਏ ਸੀਗੇ ਨੀਚੇ ਤੋਂ।
ਜਦੋਂ ਤੁਸੀਂ ਪੈਸੇ ਭਰਨ ਆਏ ਆ, ਇਹ ਉਸ ਵੇਲੇ ਦੀਆਂ ਤਸਵੀਰਾਂ ਇਹ?
ਹਾਂਜੀ ਹਾਂਜੀ, ਉਸੇ ਵੇਲੇ ਦੀਆਂ ਜੀ।
ਤੁਸੀਂ ਉੱਪਰ ਚੜ੍ਹ ਕੇ ਇਹ ਬੁੜੀਆਂ ਕੋਲ ਥੱਲੇ ਖੜਾ ਡੀਲ ਕਰ ਰਹੇ ਸੀ?
ਹਾਂਜੀ ਹਾਂਜੀ, ਨੀਚੇ ਖੜੇ ਸੀ ਜੀ ਇਹ।
ਹੂੰ ਜੀ।
ਹਾਂ
ਤੁਹਾਨੂੰ ਇਕੱਠੇ ਨਹੀਂ ਹੋਣ ਦਿੰਦਾ ਸੀ?
ਨਹੀਂ ਜੀ, ਸਾਨੂੰ ਇਕੱਠੇ ਨਹੀਂ ਹੁੰਦੇ, ਸਾਨੂੰ ਤਾਂ ਉੱਪਰ ਬੋਲਣ ਵੀ ਨਹੀਂ ਤੇ ਕਹਿੰਦੇ ਬੋਲਣਾ ਨਹੀਂ ਜੀ, ਆਵਾਜ਼ ਨਹੀਂ ਜਾਣੀ ਚਾਹੀਦੀ ਨੀਚੇ, ਨੀਚੇ ਹਸਪੀਟਲ ਆ ਜੀ ਜਾਂਦੇ ਸੀ ਸਾਨੂੰ ਵੀ ਡਾਕਟਰ ਲੜਦੇ ਹੈਗੇ ਕਿ ਹਾਂਜੀ, ਇਹ ਚ- ਚੀਜ਼ ਕਿਹਾ ਸੀ।
ਕਹਿੰਦੇ ਸੀ।
ਜਵਾਕ ਬੱਚਿਆਂ ਨੂੰ ਵੀ ਨਹੀਂ ਸ਼ੋਰ ਕਰਨ ਦਿੱਤਾ ਜੀ ਇਹਨਾਂ ਨੇ, ਬੱਚਿਆਂ ਨੂੰ ਵੀ ਬਾਹਰ ਕੱਢਤਾ ਸੀਗਾ ਜੀ ਇੱਥੋਂ ਦਫ਼ਤਰ।
ਹੂੰ ਇਹ ਕਿੰਨੇ ਜਣੇ ਸੀ ਜਦੋਂ ਤੁਸੀਂ ਪੈਸੇ ਭਰਨੇ ਦਫ਼ਤਰ ਦੇ ਵਿੱਚ?
ਇਹ ਸੱਤ ਅ, ਚਾਰ ਜਣੇ ਸੀਗੇ ਉਸ ਟਾਈਮ ਬੈਠੇ ਸੀਗੇ ਜੀ। ਜਿਹੜਾ ਬੀਐਮ ਆ ਤੇ ਜਿਹੜਾ ਸਾਡੇ ਫਾਰਮ ਭਰ ਕੇ ਲਿਆਇਆ ਸੀ ਜੀ ਪਿੰਡੋਂ ਅਮਰੀਕ ਸਿੰਘ, ਉਹ ਬਾਹਰ ਸੀਗੇ ਜੀ, ਉਹ ਹੈ ਨਹੀਂ ਸੀਗੇ ਜੀ ਉਸ ਟਾਈਮ।
ਉਹ ਹੈ ਨਹੀਂ ਸੀ।
ਹਾਂਜੀ।
ਠੀਕ ਹੈ।
ਇਹ ਚਾਰ ਅ, ਪੰਜ ਜਣੇ ਸੀਗੇ ਜੀ ਉਦੋਂ ਬੈਠੇ ਇਹ।